ਤੇਜੀ ਬਾਈ ਹੁਣਾਂ ਨੂੰ ਮਿਲਿਆ, ਜਿਨ੍ਹਾਂ ਨੇ ਰਾਹ ਪਾਇਆ ਮੈਨੂੰ।
ਅੱਛਾ।
ਤੇ ਖਾਨ ਭੈਣੀ ਜੀ ਬਾਈ ਜਿਹਦਾ ਨਾਂ ਲੈਂਦਾ ਹੁੰਦਾ ਤੇਜੀ ਬਾਈ, ਉਹਨਾਂ ਨੇ ਫਿਰ ਮੈਨੂੰ ਕਿਹਾ ਬਈ ਅਸੀਂ ਵੀ ਪਹਿਲਾਂ ਲਿਖਦੇ ਸੀ, ਵੀ ਐਂ ਕਰਕੇ ਵੀ ਲਿਖਾਰੀ ਬੰਦੇ ਦੀ ਵੀ ਕਦਰ ਘੱਟ ਹੀ ਪੈਂਦੀ ਆ, ਅਖੀਰ ਨੂੰ ਗਾਉਣਾ ਤਾਂ ਪੈਂਦਾ ਹੀ ਆ ਲਿਖਣ ਵਾਲੇ ਬੰਦੇ ਨੂੰ।
ਹਾਂ।
ਵੀਰੇ ਮੈਨੂੰ ਥੋੜ੍ਹਾ ਜਿਹਾ ਯਾਦ ਆ, ਤੈਨੂੰ ਚਾਹੁਣ ਵਾਲੀ ਇਹ ਫੀਲਿੰਗ ਹੁਣ ਮੁੱਕਦੀ ਜਾਂਦੀ ਆ, ਘੜੀ ਉਡੀਕਾਂ ਵਾਲੀ ਹੁਣ ਰੁਕਦੀ ਜਾਂਦੀ ਆ।
ਨਹੀਂ, ਉਹ ਤਾਂ ਦਿਲ ਦੁਲ ਟੁੱਟਿਆ ਸੀ ਕਿ ਊਈਂ ਲਿਖਦੇ?
ਹਾਂ ਬਾਈ, ਮਾੜਾ ਮੋਟਾ ਜਿਹਾ ਸੀਗਾ।
ਉਦੋਂ ਸੁੱਝਣ ਲੱਗ ਗਿਆ।
ਉਦੋਂ ਪਹਿਲਾਂ ਜਾਣੀ ਆਖਿਆ ਐਵੇਂ ਰੈਪ ਟਾਈਪ ਜੇ ਲਿਖੀ ਜਾਣਾ, ਜਿਵੇਂ ਇੱਕ ਭੋਰਨ ਜਿਹੇ ਵਾਲੀ ਗੱਲ ਕਹਿ ਦਿੰਦੇ ਆਪਾਂ, ਤੇ ਉਹ ਐਵੇਂ ਭੋਰੀ ਜੇ ਜਾਣਾ, ਉਹ ਲੈਣੇ ਆ ਹੁਣ।
ਹਾਂ। ਹਾਂ, ਹਾਂ।
ਤੇ ਕਾਫੀ ਸਿੰਗਰਾਂ ਨੂੰ ਮਿਲਿਆ ਤੇ ਕਾਫੀ ਲਿਖਾਰੀਆਂ ਨੂੰ ਮਿਲਿਆ।
ਜੀ। ਜੀ।
ਬਸ ਕਈ ਤਾਂ ਜਿਵੇਂ ਗੋਲੀ ਜਿਹੀ ਪਾ ਦਿੰਦੇ ਸੀਗੇ, ਤੇ ਉਦੋਂ ਬਾਅਦ ਚ ਜਾਣੀ ਕਈਆਂ ਕੋਲੇ ਪਏ ਵੀ ਆ ਮੇਰੇ ਗਾਣੇ।
ਜੀ।
ਹਾਂ ਵੀਰੇ, ਇੱਕ ਤੁਹਾਨੂੰ ਐਨਰਜੀ ਵਾਲਾ ਗਾਣਾ ਕਹਿ ਸਕਦੇ ਹਾਂ ਆਪਾਂ।
ਹਾਂ ਵੀ, ਇਹ ਐਨਰਜੀ ਵਾਲਾ ਗਾਣਾ।
ਜਿਵੇਂ ਕਈ ਵਾਰੀ ਨਾ ਆਪਣਾ ਮਨ ਡਾਵਾਂ ਡੋਲ ਜੇ ਹੋ ਜਾਂਦਾ।
ਹਾਂ।
ਵੀ ਕਹਿਣ ਦਾ ਮਤਲਬ ਇਹਦੀ ਹੁੱਕ ਲਾਈਨ ਐਂ ਆ ਵੀ ਸਿਵਿਆਂ ਤੱਕ ਨਹੀਂ ਦਬਦੇ ਮਿੱਠੀਏ ਪਿਸਟਨ ਸਾਨ੍ਹਾਂ ਦੇ। ਵੀ ਇੱਕ ਨਾ ਦਲੇਰ ਜਿਹੇ ਬੰਦੇ ਦੀ ਗੱਲ ਕੀਤੀ ਗਈ ਆ ਇਹਦੇ 'ਚ। ਇਹੀ ਗੱਲ ਗੈਰੀ ਬਾਈ ਕਹਿੰਦੇ ਆ ਵੀ ਕੋਈ ਵੀ ਨਵਾਂ ਸਿੰਗਰ ਆ ਹਨਾ, ਮੁੰਡਾ ਕੋਈ ਲਿਖਾਰੀ ਗਾਉਣ ਲੱਗਦਾ ਜੋ ਵੀ ਆ ਜਾਣੀ ਹਨਾ, ਵੀ ਉਹਨਾਂ ਨੂੰ ਸੁਣੋ ਜ਼ਰੂਰ, ਇੱਕ ਵਾਰੀ ਮੌਕਾ ਦਿਓ।
ਜੀ। ਜੀ।
ਹਾਂ ਠੀਕ ਆ ਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੂਹਰਲੇ ਸੀਨ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਮੈਂ ਕਿਸ ਵਿਸ਼ੇ ਤੇ ਬੈਠਾ। ਪਹਿਲਾਂ ਮੇਰੇ ਨਾਲ ਮੇਰਾ ਭਰਾ ਵੱਡਾ ਸੱਤਾ ਵੀਰ। ਵੀਰੇ, ਕੀ ਹਾਲ ਚਾਲ?
ਵਧੀਆ ਬਾਈ ਜੀ, ਹੋਰ ਠੀਕ ਮੇਰਾ ਨਾਮ ਬਾਈ, ਸ਼ੁਭ ਨਾਮ ਸੱਤਾ ਸੰਧੂ ਵਿੱਚ ਲਿਖਿਆ ਹੋਇਆ ਇਹਦੇ, ਤੇ ਪੂਰਾ ਨਾਮ ਮੇਰਾ ਸਤਨਾਮ ਸਿੰਘ ਸੰਧੂ।
ਸ਼ੁਭ ਨਾਮ ਦੱਸੀਂ ਮਾੜਾ ਜਿਹਾ ਮੈਨੂੰ, ਕੀ ਹੈ? ਹਾਂ ਵੀ ਇਹ ਮੈਨੂੰ ਸਤਨਾਮ ਸਿੰਘ ਅੱਜ ਪਤਾ ਲੱਗਾ। ਇਹ ਬਾਈ ਸਾਡਾ ਸੱਤੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਪਿੰਡ 'ਚ, ਸੱਤਾ ਗੀਤਕਾਰੀ, ਗੀਤਕਾਰੀ ਵਾਲਾ ਕਹਿੰਦੇ, ਸੱਤਾ ਗਾਇਕ, ਜੋ ਪਿੰਡ 'ਚ ਵੱਖਰੇ ਵੱਖਰੇ ਨਾਮ ਨਾਲ ਭਰਾ ਨੂੰ ਜਾਣਿਆ ਜਾਂਦਾ ਹਨਾ। ਗੱਲ ਕੀ ਆ ਮੇਨ, ਭਰਾ ਪਹਿਲਾਂ ਮੁਬਾਰਕਾਂ, ਵਧਾਈਆਂ।
ਹਾਂਜੀ। ਤੁਹਾਨੂੰ ਵੀ ਬਾਈ ਬਹੁਤ ਬਹੁਤ।
ਬਈ ਗਾਣਾ ਆਇਆ ਭਰਾ ਦਾ, ਪਹਿਲਾ ਗਾਣਾ ਛੱਡਿਆ ਨਾ, ਪਹਿਲਾਂ ਮੈਂ ਦੱਸ ਦੇਣਾ ਪਿਸਟਨ ਹਨਾ, ਨਾਂ ਹੀ ਬਾਹਲਾ ਗਾਡਰ ਆ ਪਤੰਦਰ, ਜਿੰਨਾ ਕਲਮ 'ਚ ਦਮ ਆ ਓਨਾ ਹੀ ਬੰਦੇ 'ਚ ਆਪ ਦਮ ਆ। ਤੁਹਾਨੂੰ ਗੱਲਾਂ ਬਾਤਾਂ ਸੁਣ ਕੇ ਵੀ ਪਤਾ ਲੱਗ ਜੂਗਾ। ਜੇ ਮਿਲਣ ਦਾ ਵੀ ਕਿਤੇ ਮੌਕਾ ਮਿਲਿਆ ਨਾ ਸਾਡੇ ਜਿੱਤਵਾਲ ਦੇ ਬੰਦੇ ਨੂੰ, ਸੱਤੇ ਨੂੰ, ਤਾਂ ਮਿਲ ਕੇ ਵੀ ਤੁਹਾਨੂੰ ਪਤਾ ਲੱਗ ਜੂ ਵੀ ਜੇ ਗਾਉਂਦਾ, ਜੇ ਲਿਖਦਾ, ਜੇ ਦੁਨੀਆ ਦੇ ਅੱਗੇ ਆਉਣਾ ਚਾਹੁੰਦਾ ਤਾਂ ਕਿਉਂ ਆਉਣਾ ਚਾਹੁੰਦਾ, ਕੀ ਲੈ ਕੇ ਆਉਣਾ ਚਾਹੁੰਦਾ, ਹਨਾ?
ਬਿਲਕੁਲ।
ਗੀਤਕਾਰੀ ਦਾ ਸ਼ੌਂਕ ਆ, ਗੀਤਕਾਰੀ ਕਰਦਾ, ਲਿਖਦਾ ਵੀ ਹੈ ਵੀਰ, ਦੋਨੇ ਚੀਜ਼ਾਂ ਆਪ ਹੀ ਕਰਦਾ। ਸ਼ੌਂਕ ਕਿੱਥੋਂ ਪਿਆ?
ਸ਼ੌਂਕ ਬਾਈ, ਪਹਿਲਾ ਗਾਣਾ ਮੈਂ 2018 ਚ ਲਿਖਿਆ ਸੀਗਾ।
ਅੱਛਾ।
ਤੇ ਉਦੋਂ ਬਾਅਦ ਚ ਉਦੋਂ ਕੋਈ ਬਾਹਲਾ ਲਿਖਣ ਦੀ ਨਾ ਤੁਕਬੰਦੀ ਜੁੜਦੀ ਨਹੀਂ ਸੀਗੀ। ਮੈਂ ਵੈਸੇ ਇੱਕ ਸ਼ੌਂਕ ਨੂੰ ਲਿਖ ਲਿਆ ਗਾਣਾ।
ਲਿਖ ਲਿਆ।
ਫਿਰ ਹੌਲੀ ਹੌਲੀ ਜਾਣੀ ਸੁਣਨ ਦਾ ਪਹਿਲਾਂ ਤੋਂ ਹੀ ਆ।
ਹਾਂ।
ਸੁਣਦਾ ਤਾਂ ਮੈਂ ਜਾਣੀ ਸੁਣਨ ਦਾ ਸ਼ੌਕੀਨ ਪਹਿਲਾਂ ਤੋਂ ਹੀ, ਗਾਣੇ ਗੁਣੇ, ਕਹਿਣ ਦਾ ਮਤਲਬ ਬਈ ਨਿੱਕੇ ਹੁੰਦੇ ਤੋਂ ਹੀ ਵੀ ਇਹ ਚੀਜ਼ ਨਾਲ ਹੀ ਤੁਰੀ ਆਉਂਦੀ ਆ।
ਹਾਂ। ਅੱਛਾ, ਵੀ ਬਚਪਨ ਤੋਂ ਸ਼ੌਂਕ ਸੀ?
ਹਾਂ ਬਾਈ, ਬਚਪਨ ਤੋਂ ਗਾਣੇ ਸੁਣਦੇ ਸੀਗੇ। ਉਦੋਂ ਐਂ ਹੁੰਦਾ ਸੀਗਾ ਵੀ ਇਹ ਕਿਵੇਂ ਲਿਖਦੇ ਆ, ਵੀ ਕੀ ਹਿਸਾਬ ਕਿਤਾਬ ਆ। ਪਰ ਲਿਖਣ ਦੀ ਕੋਸ਼ਿਸ਼ ਕਰਦੇ ਸੀਗੇ।
ਠੀਕ ਆ।
ਪਰ ਨਹੀਂ, ਗੱਲ ਬਣਦੀ ਨਹੀਂ ਸੀਗੀ। ਪਰ ਜਾਣੀ ਐਂ ਆ ਬਈ ਜਿਵੇਂ ਕੰਪਿਊਟਰ ਦਾ ਯੁੱਗ ਆਇਆ ਉਦੋਂ ਬਾਅਦ ਚ, ਜਿਵੇਂ ਉਦੋਂ ਵੀ ਕੰਪਿਊਟਰ ਤੇ ਜਿਵੇਂ ਸਪੀਕਰਾਂ ਤੇ ਸੁਣਦੇ ਹੁੰਦੇ ਸੀਗੇ, ਟਰੈਕਟਰਾਂ ਤੇ, ਜਾਣੀ ਜਿੱਥੇ ਵੀ ਮੌਕਾ ਮਿਲਣਾ, ਜਾਣੀ ਇੱਕ ਲੋਰ ਜਿਹੀ ਚੜ੍ਹਨੀ, ਹਨਾ।
ਜੀ।
ਫਿਰ ਐਂ ਹੁੰਦਾ ਸੀਗਾ ਵੀ ਆਪ ਲਿਖੀਏ ਆਪਾਂ ਇਹ।
ਕਿਹੜਾ ਕਿਹੜਾ ਸਿੰਗਰ ਜ਼ਿਆਦਾ ਸੁਣਦੇ ਸੀ ਵੀ ਹਾਂ ਯਾਰ ਆਹ ਘੈਂਟ ਆ ਜਿਹੜਾ ਲੱਗਦਾ ਸੀ ਵੀ ਬਸ?
ਸਿੰਗਰ ਵੀਰੇ ਪਹਿਲਾਂ ਤਾਂ KS ਮੱਖਣ ਬਾਈ। ਅੱਛਾ। ਬਲਕਾਰ ਸਿੱਧੂ ਬਾਈ।
ਜੀ।
ਬੱਬੂ ਮਾਨ ਬਾਈ, ਸਾਰੇ ਹੀ ਸੁਣਦੇ ਹੁੰਦੇ ਸੀ।
KS ਮੱਖਣ ਬਾਈ ਵੀਰੇ ਦੀ ਵੱਡੇ ਦੀ ਗੱਲ ਕੀਤੀ ਹੈ ਜਿਹੜੀ ਤੂੰ ਵੀਰੇ।
ਹਾਂ ਬਾਈ।
ਉਹ ਤਾਂ ਯਾਰ ਜਿਮ ਦੇ ਵਿੱਚ ਅੱਜ ਵੀ ਜਦੋਂ ਗਾਣਾ ਲਾ ਕੇ ਬੰਦਾ ਡੰਬਲ ਚੱਕਦਾ।
ਹਾਂ ਬਾਈ।
ਮੇਰੇ ਵਰਗਾ ਚਾਹੇ ਪਹਿਲੇ ਦਿਨ ਜਿਮ ਗਿਆ ਹੋਵੇ, ਉਹਨੂੰ ਐਂ ਹੁੰਦਾ ਵੀ ਬਸ।
ਹਾਂ।
ਵੀ ਹੁਣ ਮੈਂ ਹੀ KS ਮੱਖਣ ਆ, ਮੇਰਾ ਹੀ ਡੌਲਾ।
ਸਹੀ ਗੱਲ।
ਤੇ ਮੈਂ ਹੀ ਜਿਮ ਲਾਉਣ ਆਇਆ। ਵੀ ਉਹ ਜਿਮ ਦੇ ਵਿੱਚ ਜੇ ਅਲੱਗ-ਅਲੱਗ ਫੀਲਡ ਆ ਨਾ, ਹੁਣ ਜੇ ਆਪਾਂ ਗੱਲ ਕਰੀਏ ਗੀਤਕਾਰੀ ਦੇ ਵਿੱਚ KS ਮੱਖਣ ਵੀਰਾ, ਮੇਰੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਜਿਮ ਦੇ ਵਿੱਚ ਉਹਦੀ ਥਾਂ ਕੋਈ ਨਹੀਂ ਲੈ ਸਕਦਾ ਉਹਦੇ ਗਾਣਿਆਂ ਦੀ।
ਨਹੀਂ ਲੈ ਸਕਦਾ ਬਾਈ।
ਹਨਾ?
ਕਿਉਂਕਿ ਉਹਦੇ ਗਾਣੇ ਵੀਰੇ ਅੱਜ ਵੀ ਜਿਮ ਦੇ ਵਿੱਚ ਪੂਰਾ ਓਕੇ ਆ।
ਪੂਰਾ।
ਜਿਵੇਂ ਮਿੱਤਰਾਂ ਨੇ ਲੈਣੀ ਮੁੱਲ ਦੀ ਲੜਾਈ, ਹਨਾ?
ਹਾਂ, ਤੇ ਡੀਜਿਆਂ ਤੇ ਵੀ।
ਹਾਂ ਬਾਈ, ਡੀਜਿਆਂ ਤੇ।
ਐਡੀ ਵੀ ਨਹੀਂ ਗੱਲ ਕੋਈ।
ਹਾਂ।
ਵਿਆਹ ਸ਼ਾਦੀ ਦੇ ਮੌਕੇ ਤੇ ਵੀ ਪੂਰਾ ਉਵੇਂ ਹੀ ਆ ਚੋਟੀ ਦੇ।
ਉਹ ਵੀਰੇ ਪਾ ਬੋਲੀ ਸੋਹਣਿਆ ਵੇ, ਉਹ ਪੱਕਾ ਹੀ ਆ ਗਾਣਾ, ਉਹ ਸਦਾਬਹਾਰ ਗਾਣਾ ਵਾ, ਉਹ ਜਾਣੀ ਚੱਲਣਾ ਹੀ ਚੱਲਣਾ ਡੀਜੇ। ਬਾਕੀ ਸੈਡ ਗਾਣੇ ਵੀ ਬਾਈ ਵਧੀਆ ਕਰਦਾ ਸੀਗਾ।
ਹਾਂ।
ਫਿਰ ਉਦੋਂ ਬਾਅਦ ਗਿੱਪੀ ਬਾਈ ਹੁਣਾਂ ਨੂੰ ਸੁਣਦੇ ਸੀਗੇ।
ਅੱਛਾ।
ਫਿਰ ਐਂ ਹੁੰਦਾ ਸੀਗਾ ਉਦੋਂ ਵੀ ਲਿਖੀਏ ਯਾਰ ਆਪਾਂ ਵੀ, ਹਨਾ। ਫੇਰ ਜਾਣੀ ਹੌਲੀ ਹੌਲੀ ਕਰਦੇ ਕਰਦੇ ਜਾਣੀ ਤੁਕਬੰਦੀ ਜੋੜੀ ਜਾਂਦਾ ਹੁੰਦਾ ਸੀ ਉਹਨਾਂ ਦੇ ਗਾਣਿਆਂ ਦੀ, ਜਿਵੇਂ ਮੰਨ ਕੇ ਚੱਲੋ ਕੰਪੋਜ਼ ਹੁੰਦੀ ਸੀ ਵਿੱਚ, ਉਹਦੇ ਵਿੱਚ ਆਪਦੀਆਂ ਲਾਈਨਾਂ ਜਿਹੀਆਂ ਹੀ ਫਿੱਟ ਕਰ ਦੇਣੀਆਂ। ਉਹ ਗਾਣੇ ਦੇ ਵਿੱਚ ਪੁੱਠਾ ਜੋੜ ਲੈਣਾ, ਜਿਵੇਂ ਆਪਾਂ ਮਜ਼ਾਕ 'ਚ ਜੋੜ ਲੈਂਦੇ ਆ।
ਧੱਕੇ ਜਿਹੇ ਨਾਲ ਫਿੱਟ ਕਰੀ ਜਾਣਾ।
ਹਾਂ, ਧੱਕੇ ਜਿਹੇ ਨਾਲ ਫਿੱਟ ਕਰਦੇ ਹੁੰਦੇ ਸੀਗੇ।
ਹਾਂ।
ਫਿਰ ਉਦੋਂ ਬਾਅਦ 'ਚ ਪਹਿਲਾ ਗਾਣਾ ਲਿਖਿਆ ਸੀਗਾ 2018 'ਚ। ਉਦੋਂ ਸੈਡ ਗਾਣਾ ਲਿਖਿਆ ਸੀ ਇੱਕ।
ਅੱਛਾ, ਸੈਡ ਆ।
ਹਾਂ, ਉਹਦੀ ਵੀ ਜਾਣੀ ਨਾ ਜ਼ਿਆਦੇ ਕੋਈ ਤੁਕਬੰਦੀ ਠੀਕ ਸੀ, ਗਾਣਾ ਵਧੀਆ ਸੀਗਾ। ਜਾਣੀ ਮੈਨੂੰ ਉਹੀ ਲੱਗਦਾ ਸੀ ਉਦੋਂ ਵੀ ਬਹੁਤ ਵਧੀਆ ਗਾਣਾ, ਵੀ ਮੈਂ ਬਹੁਤ ਵਧੀਆ ਲਿਖ ਲਿਆ।
ਹਾਂ।
ਤੇ ਪਰ ਉਹਦੀ ਤੁਕਬੰਦੀ ਵਿੱਚ ਟੁੱਟਦੀ ਸੀ, ਪਰ ਹਾਂ ਮੈਂ ਕਾਫੀ ਹੱਦ ਤੱਕ ਉਹ ਚੀਜ਼ ਤੇ ਪਹੁੰਚ ਗਿਆ ਸੀਗਾ।
ਕਿਵੇਂ ਮਾੜਾ ਜਿਹਾ ਆਪਾਂ ਆਉਂਦਗੇ ਦੋ ਲਾਈਨਾਂ ਫਿਰ, ਕਿਵੇਂ ਜੇ ਆ?
ਉਹਦੀ ਵੀਰੇ ਐਂ, ਤੈਨੂੰ ਚਾਹੁਣ ਵਾਲੀ ਇਹ ਫੀਲਿੰਗ ਹੁਣ ਮੁੱਕਦੀ ਜਾਂਦੀ ਆ, ਘੜੀ ਉਡੀਕਾਂ ਵਾਲੀ ਹੁਣ ਰੁਕਦੀ ਜਾਂਦੀ ਆ। ਉਹਦੀ ਹੁੱਕ ਲਾਈਨ ਇਹ ਸੀ ਵੀਰੇ। ਹਾਂ ਵੀਰੇ, ਮੈਨੂੰ ਥੋੜ੍ਹਾ ਜਿਹਾ ਯਾਦ ਆ, ਤੈਨੂੰ ਚਾਹੁਣ ਵਾਲੀ ਇਹ ਫੀਲਿੰਗ ਹੁਣ ਮੁੱਕਦੀ ਜਾਂਦੀ ਆ, ਘੜੀ ਉਡੀਕਾਂ ਵਾਲੀ ਹੁਣ ਰੁਕਦੀ ਜਾਂਦੀ ਆ।
ਨਹੀਂ, ਉਹ ਤਾਂ ਦਿਲ ਦੁਲ ਟੁੱਟਿਆ ਸੀ ਕਿ ਊਈਂ ਲਿਖਦੇ?
ਹਾਂ ਬਾਈ, ਮਾੜਾ ਮੋਟਾ ਜਿਹਾ ਸੀਗਾ। ਉਦੋਂ ਥੋੜ੍ਹਾ ਜਿਹਾ ਅੰਦਰੋਂ ਆਮਦ ਜਿਹੀ ਹੋਈ ਸੀ ਇਹ ਚੀਜ਼।
ਹਾਂ।
ਤੇ ਬਸ।
ਤੇਰਿਆਂ ਗਮਾਂ ਨੇ ਅੱਲ੍ਹੜੇ ਸਾਡਾ ਸੱਤਾ ਸ਼ਾਇਰ ਬਣਾ ਦਿੱਤਾ।
ਹਾਂ। ਹੈਂ? ਉਹ ਜਾਣੀ ਵੀਰੇ, ਜਾਣੀ ਉਹ ਮੈਂ ਔਖੇ ਸੌਖੇ ਜਿਹੇ ਨੇ ਪੂਰਾ ਕਰ ਲਿਆ ਉਹ। ਜਾਣੀ ਵਿੱਚ ਉਹਦੀਆਂ ਲਾਈਨਾਂ ਜਿਹੀਆਂ, ਕਾਫੀਆ ਕਹਿ ਦਿੰਦੇ ਆ, ਜਿਵੇਂ ਜਿਹੜੀ ਐਂਡ ਤੇ ਚੀਜ਼ ਘੁਮਾਉਣੀ ਹੁੰਦੀ ਆ। ਤੇ ਉਹ ਜਾਣੀ ਵਿੱਚੋਂ ਟੁੱਟ ਜਾਂਦਾ ਸੀ, ਵਿੱਚੋਂ ਜੁੜ ਜਾਂਦਾ ਸੀਗਾ।
ਅੱਛਾ।
ਤੇ ਫੇਰ ਮੈਂ ਵੀਰੇ ਸ਼ਾਇਰੀ ਲਿਖਣ ਲੱਗ ਗਿਆ ਨਾਲ।
ਅਸਲ ਦੇ ਵਿੱਚ ਫਿਰ ਜੇ ਦਿਲ ਟੁੱਟਿਆ ਉੱਥੋਂ ਸ਼ੁਰੂ ਕੀਤਾ, ਫੇਰ ਹੀ ਇੱਥੋਂ ਤੱਕ ਆਏ ਆ, ਸਟਾਰਟਿੰਗ ਤਾਂ ਉੱਥੋਂ ਹੋ
ਹਾਂ ਬਾਈ, ਸਟਾਰਟਿੰਗ ਉਹੀ ਚੀਜ਼ ਕਹਿ ਸਕਦੇ ਆ।
ਆਪਾਂ ਫਿਰ ਇਹ ਵੀ ਕਹਿ ਸਕਦੇ ਵੀ ਚੰਗਾ ਹੀ ਹੋ ਗਿਆ ਦਿਲ ਟੁੱਟ ਗਿਆ ਉਦੋਂ।
ਹਾਂ, ਪਹਿਲਾਂ ਸੁੱਝਦਾ ਜਿਹਾ ਨਹੀਂ ਸੀ ਹੁੰਦਾ ਕੁਛ।
ਹਾਂ, ਫਿਰ ਉਦੋਂ ਸੁੱਝਣ ਲੱਗ ਗਿਆ।
ਉਦੋਂ ਪਹਿਲਾਂ ਜਾਣੀ ਆਖਿਆ ਐਵੇਂ ਰੈਪ ਟਾਈਪ ਜੇ ਲਿਖੀ ਜਾਣਾ।
ਹਾਂ।
ਜਿਵੇਂ ਇੱਕ ਭੋਰਨ ਜਿਹੇ ਵਾਲੀ ਗੱਲ ਕਹਿ ਦਿੰਦੇ ਆਪਾਂ, ਤੇ ਉਹ ਐਵੇਂ ਭੋਰੀ ਜੇ ਜਾਣਾ, ਉਹ ਆਪ ਨੂੰ ਵੀ ਲੱਗਦਾ ਹੁੰਦਾ ਵੀ ਭੋਰੀ ਜੇ ਜਾਂਦੇ ਆ ਇਹ। ਤੇ ਫਿਰ ਹੌਲੀ ਹੌਲੀ ਮੈਂ ਸ਼ਾਇਰੀਆਂ ਲਿਖਣ ਲੱਗ ਗਿਆ ਬਾਅਦ ਚ।
ਠੀਕ ਆ।
ਤੇ ਸ਼ਾਇਰੀਆਂ ਮੈਂ ਟੁੱਟਵੀਂ ਜਿਹੀ ਲਿਖਦਾ ਹੁੰਦਾ ਸੀ ਕਦੇ ਕਦਾਈ, ਜਾਣੀ ਵਧੀਆ ਤੁਕਬੰਦੀ ਜੁੜ ਜਾਂਦੀ ਸੀ। ਫਿਰ ਮੈਂ ਵੀਰੇ 2021 ਚ ਸਟਾਰਟ ਕੀਤਾ ਦੁਬਾਰੇ ਕੰਮ।
ਠੀਕ ਆ।
ਤੇ ਉਦੋਂ ਬਾਅਦ 'ਚ ਫਿਰ ਮੈਂ ਲਿਖਣ ਲੱਗ ਗਿਆ ਵੀਰੇ, ਉਹ ਫਿਰ ਮੈਨੂੰ ਪਤਾ ਲੱਗਣ ਲੱਗ ਗਿਆ ਵੀ ਕੀ ਹਿਸਾਬ ਕਿਤਾਬ ਆ, ਕੀ ਚੀਜ਼ ਆ।
ਫਿਰ ਗਰਮ ਲਿਖਣ ਲੱਗ ਗਿਆ।
ਹਾਂ, ਫਿਰ ਥੋੜ੍ਹਾ ਗਰਮ ਵੀ ਹੋ ਗਿਆ ਕੰਮ, ਹਾਂ ਕਹਿ ਸਕਦੇ ਆ ਬਾਈ।
ਫਿਰ ਮੈਂ ਇੱਕ ਦੋ ਰਾਈਟਰਾਂ ਨੂੰ ਵੀ ਮਿਲਿਆ ਤੇ ਉਹਨਾਂ ਨੂੰ ਮੈਂ ਆਪਦੇ ਗਾਣੇ ਗੁਣੇ ਵਿਖਾਏ।
ਜੀ,
ਉਹ ਕਹਿੰਦੇ ਬਾਈ ਠੀਕ ਆ ਕੰਮ, ਵੀ ਘੈਂਟ ਆ, ਵੀ ਹੋਰ ਨਿਖਾਰ ਆਊਗਾ ਇਹ ਚੀਜ਼ ਦੇ ਵਿੱਚ, ਵੀ ਇਹ ਚੀਜ਼ ਪ੍ਰੈਕਟਿਸ ਨਾਲ ਹੀ ਹੋਣੀ ਆ।
ਠੀਕ ਆ।
ਫਿਰ ਮੈਂ ਵੀਰੇ ਪ੍ਰੈਕਟਿਸ ਪ੍ਰੂਕਟਿਸ ਚੰਗੀ ਜਾਣੀ ਲਿਖਣ ਤੇ ਟਾਈਮ ਕੱਢਦਾ ਸੀ ਚੰਗਾ, 3-4 ਘੰਟੇ ਰੋਜ਼ ਦਿੰਦਾ ਸੀ। ਤੇ ਹੌਲੀ ਹੌਲੀ ਇਹ ਚੀਜ਼ ਫਿਰ ਜਾਣੀ ਸੈਟਿੰਗ ਆ ਗਈ ਮੇਰੀ। ਤੇ ਉਦੋਂ ਬਾਅਦ ਚ ਫਿਰ ਤਾਂ ਫਿਰ ਨਹੀਂ ਮੈਂ ਵੇਖਿਆ ਮੁੜ ਕੇ। ਫਿਰ ਵੀਰੇ ਆਇਆ ਕੰਪੋਜ਼ ਦਾ ਚੱਕਰ ਪੈਂਦਾ ਸੀਗਾ ਬਾਅਦ 'ਚ।
ਅੱਛਾ।
ਉਦੋਂ ਕੱਲਾ ਲਿਖ ਲੈਂਦਾ ਸੀ, ਕੰਪੋਜ਼ ਨਹੀਂ ਸੀ ਕਰਨਾ ਆਉਂਦਾ ਗਾਣਾ।
ਠੀਕ ਆ।
ਹੁਣ ਤਾਂ ਬਾਬੇ ਦੀ ਕਿਰਪਾ, ਕੰਪੋਜ਼ ਵੀ ਆਪ ਹੀ ਕਰਦੇ ਆ।
ਕੰਪੋਜ਼ ਵੀ। ਤੇ ਪਹੁੰਚ ਕਿੱਥੋਂ ਕਿੱਥੋਂ ਤੱਕ ਕੀਤੀ ਵੀ ਵਾਹਵਾ ਹੱਥ ਪੱਲੇ ਮਾਰੇ ਵੀ?
ਹਾਂ।
ਹਾਂ ਯਾਰ ਐਂ।
ਹਾਂ ਵੀਰੇ, ਪਹੁੰਚ ਮੈਂ ਬੜਾ ਯਾਰ ਜਾਣੀ ਕਾਫੀ ਸਿੰਗਰਾਂ ਨੂੰ ਮਿਲਿਆ ਮੈਂ, ਤੇ ਚਲੋ ਨਾਂ ਤਾਂ ਕੀ ਲੈਣੇ ਆ ਹੁਣ।
ਹਾਂ ਹਾਂ।
ਤੇ ਕਾਫੀ ਸਿੰਗਰਾਂ ਨੂੰ ਮਿਲਿਆ ਤੇ ਕਾਫੀ ਲਿਖਾਰੀਆਂ ਨੂੰ ਮਿਲਿਆ।
ਜੀ। ਜੀ।
ਬਸ ਕਈ ਤਾਂ ਜਿਵੇਂ ਗੋਲੀ ਜੀ ਪਾ ਦਿੰਦੇ ਸੀਗੇ, ਤੇ ਉਦੋਂ ਬਾਅਦ ਚ ਜਾਣੀ ਕਈਆਂ ਕੋਲੇ ਪਏ ਵੀ ਆ ਮੇਰੇ ਗਾਣੇ।
ਜੀ। ਅੱਛਾ, ਕਈਆਂ ਕੋਲ ਪਏ।
ਹਾਂ, ਪਏ ਵੀ ਆ ਗਾਣੇ, ਪਰ ਕਈ ਜਿਵੇਂ ਕਈ ਪੈਸੇ ਪੂਸੇ ਵਾਲੀਆਂ ਜਿਵੇਂ ਕੋਈ ਗੱਲ ਨਹੀਂ ਸੀ ਮੇਰੇ ਨਾਲ ਖੁੱਲ੍ਹ ਕੇ ਕਰਦੇ। ਹੁਣ ਅਗਲਾ ਵੀਰੇ ਮੂਹਰੇ ਕਰੇ ਆਪਾਂ ਫੇਰ ਹੀ ਗੱਲ ਕਰਾਂਗੇ ਹਨਾ।
ਹਾਂ, ਨਹੀਂ ਇਹ ਤਾਂ ਹੈ
ਤੇ ਕੋਈ ਗੱਲ ਨਹੀਂ ਸੀ ਮੇਰੇ ਨਾਲ ਖੁੱਲ੍ਹ ਕੇ ਕਰਦੇ, ਤੇ ਬਸ ਲਾਰਾ ਲੱਪਾ ਜਿਹਾ ਲਾਈ ਜਾਂਦੇ ਸੀਗੇ।
ਜੀ। ਹੂੰ।
ਫਿਰ ਮੈਂ ਵੀਰੇ ਬਸ ਤੇਜੀ ਬਾਈ ਹੁਣਾਂ ਨੂੰ ਮਿਲਿਆ, ਜਿਨ੍ਹਾਂ ਨੇ ਰਾਹ ਪਾਇਆ ਮੈਨੂੰ, ਤੇ ਖਾਨ ਭੈਣੀ ਜੀ ਬਾਈ ਜੀ ਦਾ ਨਾਂ ਲੈਂਦਾ ਹੁੰਦਾ ਤੇਜੀ ਬਾਈ।
ਅੱਛਾ। ਹੂੰ।
ਉਹਨਾਂ ਨੇ ਫਿਰ ਮੈਨੂੰ ਕਿਹਾ ਬਈ ਅਸੀਂ ਵੀ ਪਹਿਲਾਂ ਲਿਖਦੇ ਸੀ, ਵੀ ਐਂ ਕਰਕੇ ਵੀ ਲਿਖਾਰੀ ਬੰਦੇ ਦੀ ਵੀ ਕਦਰ ਘੱਟ ਹੀ ਪੈਂਦੀ ਆ, ਅਖੀਰ ਨੂੰ ਗਾਉਣਾ ਤਾਂ ਪੈਂਦਾ ਹੀ ਆ ਲਿਖਣ ਵਾਲੇ ਬੰਦੇ ਨੂੰ।
ਹੂੰ। ਹਾਂ
ਫਿਰ ਮੈਂ ਵੀਰੇ ਸਿੱਖਿਆ, ਕਲਾਸਾਂ ਲਾਈਆਂ, ਤੇ ਫਿਰ ਜਾਣੀ ਸੈਟਿੰਗ ਜੀ ਆਪਦੀ ਕਰਕੇ।
ਜੀ। ਅੱਛਾ, ਵੀ ਤੇਜੀ ਬਾਈ ਹੁਣਾਂ ਨਾਲ ਹਜੇ ਵੀ ਗੱਲ ਹੋ ਜਾਂਦੀ ਹੈ?
ਹਾਂ ਵੀਰੇ ਹੁੰਦੀ ਆ, ਬਾਈ ਹੁਣੀ ਮੇਰੇ ਨਾਲ ਐਡ ਆ ਇੰਸਟਾਗ੍ਰਾਮ ਤੇ ਵੀ, ਬਾਈ ਹੁਣਾਂ ਨਾਲ ਗੱਲਬਾਤ ਹੁੰਦੀ ਆ। ਬਹੁਤ ਵਧੀਆ ਬੰਦੇ, ਮੋਟੀਵੇਸ਼ਨ ਬੰਦੇ ਆ। ਕਹਿਣ ਦਾ ਮਤਲਬ ਵੀ ਬਹੁਤ ਵਧੀਆ ਸੁਭਾਅ ਵੀ ਬਹੁਤ ਵਧੀਆ ਬੰਦੇ ਦਾ, ਜਾਣੀ ਘੈਂਟ ਆ ਬੰਦੇ ਉਹ।
ਠੀਕ ਹੈ। ਵੀ ਉਹ ਕਹਿੰਦੇ ਚੱਕ ਦਾਂਗੇ ਯਾਰ, ਕਰ ਲਾਂਗੇ, ਵੀ ਸਿਰਾ ਕੰਮ।
ਹਾਂ ਵੀਰੇ ਹਾਂ, ਉਹ ਕਹਿੰਦੇ ਵੀ ਹਾਂ, ਉਹਨਾਂ ਨੇ ਮੈਨੂੰ ਇੱਕ ਹੱਲਾਸ਼ੇਰੀ ਦਿੱਤੀ, ਕਹਿਣ ਦਾ ਮਤਲਬ ਹੌਸਲਾ ਦਿੱਤਾ, ਮੋਟੀਵੇਟ ਕੀਤਾ ਮੈਨੂੰ।
ਹੂੰ ਹੂੰ। ਨਹੀਂ ਸਹੀ ਹੈ।
ਤੇ ਉਦੋਂ ਬਾਅਦ 'ਚ ਫਿਰ ਮੈਂ ਵੀਰੇ ਆਪ ਗਾਉਣ ਲੱਗ ਗਿਆ। ਬਸ ਆ ਹੁਣ ਕੋਸ਼ਿਸ਼ ਕੀਤੀ ਆ ਗਾਣੇ ਦੀ।
ਹੂੰ।
ਇਹ ਗਾਣਾ ਵੀਰੇ ਇੱਕ ਤੁਹਾਨੂੰ ਐਨਰਜੀ ਵਾਲਾ ਗਾਣਾ ਕਹਿ ਸਕਦੇ ਹਾਂ ਆਪਾਂ, ਕਹਿਣ ਦਾ ਮਤਲਬ ਜਿਵੇਂ ਕਈ ਵਾਰੀ ਨਾ ਆਪਣਾ ਮਨ ਡਾਵਾਂ ਡੋਲ ਜੇ ਹੋ ਜਾਂਦਾ, ਵੀ ਕਹਿਣ ਦਾ ਮਤਲਬ ਇਹਦੀ ਹੁੱਕ ਲੈਣੀ ਆਇਆ ਵੀ ਸਿਵਿਆਂ ਤੱਕ ਨਹੀਂ ਦਬਦੇ ਮਿੱਠੀਏ ਪੈਸਟਨ ਸਾਨਾਂ ਦੇ, ਵੀ ਇੱਕ ਨਾ ਦਲੇਰ ਜੇ ਬੰਦੇ ਦੀ ਗੱਲ ਕੀਤੀ ਗਈ ਆ ਇਹਦੇ 'ਚ।
ਹਾਂ, ਵੀ ਇਹ ਐਨਰਜੀ ਵਾਲਾ ਗਾਣਾ। ਹਾਂ। ਹੂੰ। ਇਹ ਚੱਕ ਲਓ ਰੱਖ ਲਓ ਵਾਲਾ ਕੰਮ।
ਹਾਂ, ਚੱਕ ਲਓ ਰੱਖ ਲਓ ਕਹਿ ਸਕਦੇ ਆ, ਇੱਕ ਡੀਜਿਆਂ ਤੇ ਵੱਜੂਗਾ ਵੀਰੇ, ਤੁਹਾਨੂੰ ਨਿਰਾਸ਼ ਨਹੀਂ ਕਰਦਾ ਗਾਣਾ ਇਹ।
ਹਾਂ, ਨਿਰਾਸ਼ ਨਹੀਂ ਕਰਦਾ।
ਜਦੋਂ ਆਪਾਂ ਸੁਣਦੇ ਆ ਨਾ, ਇੱਕ ਫੀਲ ਜਿਹਾ ਆਉਂਦਾ, ਕਹਿਣ ਦਾ ਮਤਲਬ ਵੀ ਫੀਲ ਆਉਂਦਾ ਵੀ ਹਾਂ।
ਹੂੰ। ਯਾਰ ਦੇਖ, ਅਸੀਂ ਤਾਂ ਸੁਣਿਆ, ਅਸੀਂ ਤਾਂ ਹੁਣ ਵੀ ਗੱਡੀ 'ਚ ਸੁਣਦੇ ਆਏ ਆ, ਸਿੱਧੀ ਜੀ ਗੱਲ ਆ। ਅਸੀਂ ਤਾਂ ਸੁਣਨਾ ਵੀ ਆ, ਸਾਡੇ ਭਰਾ ਨੇ ਗਾਣਾ ਕੀਤਾ, ਅਸੀਂ ਤਾਂ ਸੁਣਾਂਗੇ ਵੀ, ਹਨਾ। ਸਾਰੀ ਦਿਹਾੜੀ ਸਾਡੇ ਗੱਡੀਆਂ 'ਚ ਵੀ ਵੱਜੂਗਾ, ਘਰਾਂ 'ਚ ਵੀ ਵੱਜੂ, ਟੀਵੀਆਂ ਤੇ। ਸਾਡੀ ਤਾਂ ਕੰਮ ਆ, ਅਸੀਂ ਤਾਂ ਸੁਣਨਾ ਹੀ ਸੁਣਨਾ ਵਾ, ਸਾਨੂੰ ਤਾਂ ਘੈਂਟ ਲੱਗਦਾ। ਤੁਹਾਡੇ ਤੋਂ ਵੀ ਰਿਵਿਊ ਲੈਣਾ ਸੀ ਯਾਰ, ਦੇਖਣ ਵਾਲਿਓ, ਤੁਹਾਨੂੰ ਵੀ ਇਹੀ ਪੁੱਛਣਾ ਵੀ ਜੇ ਮਾੜੀ ਮੋਟੀ ਸਾਡੇ ਭਰਾ ਤੋਂ ਕਮੀ ਪੇਸ਼ੀ ਰਹਿੰਦੀ ਸਾਨੂੰ ਦੱਸੋ, ਤੇ ਜੇ ਕਿਤੇ ਮਾੜੀ ਊਚ ਨੀਚ ਹੋਈ ਉਹ ਵੀ ਦੱਸਿਓ।
ਬਿਲਕੁਲ ਬਾਈ, ਹਾਂਜੀ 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 ਹਾਂਜੀ
ਚੰਗਾ ਤਾਂ ਚੰਗਾ, ਜਦੋਂ ਲੱਗ ਗਿਆ ਤੁਸੀਂ ਆਪੇ ਕਮੈਂਟ 'ਚ ਦੱਸ ਹੀ ਜਾਣਾ ਵੀ ਬਾਈ ਸੱਤੇ ਸਰਾ ਲਾਤੀ।
ਹਾਂਜੀ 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 ਬਾਈ।
ਬਸ ਉਹਨੂੰ ਸੁਨੇਹਾ ਜਿਹੜਾ ਮੇਨ ਆ ਗੱਲਾਂ ਕਰਦੇ ਕਰਦੇ ਇਹੀ ਲਾਉਣੀ।
ਮੈਂ ਵੀਰੇ ਬਸ ਨਾ ਇਹੀ ਸਰੋਤਿਆਂ ਨੂੰ ਵੀ ਮੈਸੇਜ ਇਹੀ ਦੇਣਾ ਚਾਹੁੰਦਾ ਵਾਂ ਵੀ ਕਹਿਣ ਦਾ ਮਤਲਬ ਬਈ ਨਵੇਂ ਮੁੰਡੇ ਜੋ ਵੀ ਗਾਣੇ ਕਰਦੇ ਆ ਹਨਾ, ਵੀ ਉਹਨਾਂ ਨੂੰ ਸੁਣਿਆ ਕਰੋ।
ਹਾਂ। ਹੂੰ।
ਇੱਕ ਵਾਰੀ ਪਲੇ ਕਰੋ ਉਹਨੂੰ, ਹਨਾ? ਵੀ ਜ਼ਰੂਰੀ ਨਹੀਂ ਹੈ ਵੀ ਕੋਈ ਪੁਰਾਣੇ ਬੰਦੇ ਹੀ ਵੀ ਵਧੀਆ, ਜਿਹੜੇ ਹਿੱਟ ਸਿੰਗਰ ਉਹੀ ਕੰਮ ਵਧੀਆ ਕਰਦੇ ਆ। ਨਵੇਂ ਬੰਦੇ ਨੂੰ ਵੀ ਮੌਕਾ ਦੇਣਾ ਚਾਹੀਦਾ, ਕੋਈ ਵੀ ਆ, ਚਾਹੇ ਮੈਂ ਆ ਚਾਹੇ ਕੋਈ ਹੋਰ ਆ।
ਇਹੀ ਗੱਲ ਬਾਈ ਸਿੱਧੂ ਕਹਿੰਦਾ ਸੀ।
ਹਾਂ, ਕਿਉਂਕਿ ਵੀਰੇ ਜੇ ਆਪਾਂ ਨਵੇਂ ਬੰਦੇ ਨੂੰ ਮੌਕਾ ਦੇਵਾਂਗੇ, ਕਿਉਂਕਿ ਆਪਾਂ ਨਵੇਂ ਤੋਂ ਹੀ ਪੁਰਾਣੇ ਹੁੰਨੇ ਆ, ਹਨਾ? ਤੇ ਕਿਉਂਕਿ ਪਹਿਲਾਂ ਤਾਂ ਕੋਈ ਵੀ ਜਾਣੀ ਹਰੇਕ ਬੰਦਾ ਸਟਰਗਲ ਕਰਦਾ, ਕੋਈ ਸਾਰੇ ਬੰਦੇ ਨੇ ਸਟਰਗਲ ਕੀਤੀ ਆ ਵੀਰੇ। ਆਪਾਂ ਇਹ ਨਹੀਂ ਕਹਿੰਦੇ ਹਨਾ ਵੀ ਕੋਈ ਊਈਂ ਮੂਹਰੇ ਆ ਗਿਆ, ਪਰ ਜੇ ਆਪਾਂ ਮੌਕਾ ਦੇਵਾਂਗੇ ਫੇਰ ਹੀ ਬੰਦਾ ਮੂਹਰੇ ਆਊ, ਹਨਾ? ਤੇ ਇੱਕ ਵਾਰੀ ਬੰਦੇ ਨੂੰ ਮੌਕਾ ਜ਼ਰੂਰ ਦਿਓ। ਹਾਂ, ਜੇ ਚੀਜ਼ ਨਹੀਂ ਚੰਗੀ ਲੱਗਦੀ, ਅਗਲੇ ਨੂੰ ਕਮੈਂਟ 'ਚ ਦੱਸੋ ਯਾਰ ਵੀ ਤੇਰੀ ਆਹ ਕਮੀ ਪੇਸ਼ੀ, ਅਗਲਾ ਗਾਂਹ ਨੂੰ ਪੂਰੀ ਕਰ ਲੂਗਾ, ਹਨਾ?
ਹਾਂ, ਵੀ ਅਸੀਂ ਨਿਰਖ ਪਰਖ ਕਰਕੇ ਤੇ ਅਸੀਂ ਦੇਖੀਏ ਵੀ ਆਪਾਂ ਇਹ ਚੀਜ਼ ਕਹਿੰਦੇ ਆ। ਮੈਂ ਲਿੰਕ ਵੀ ਪਾ ਦੂੰ ਵੀਰੇ, ਜਿਹੜਾ ਆਪਣਾ ਗਾਣਾ ਆ ਨਵਾਂ।
ਹਾਂਜੀ, ਹਾਂਜੀ ਭਰਾ।
ਚੈਨਲ ਵੀ ਨਵਾਂ ਬਣਾਇਆ ਤੇ ਆਪਦੇ ਚੈਨਲ ਤੋਂ ਹੀ ਛੱਡਿਆ।
ਹਾਂਜੀ ਬਾਈ।
ਠੀਕ ਹੈ ਨਾ? ਚੈਨਲ ਸਬਸਕ੍ਰਾਈਬ ਕਰਨਾ ਪਹਿਲਾਂ ਤਾਂ ਪੱਕਾ, ਉਹ ਕਰਕੇ ਹੀ ਜਾਣਾ, ਗਾਣਾ ਵੀ ਸੁਣਨਾ।
ਹਾਂਜੀ ਬਾਈ।
ਤੇ ਦੱਸਣਾ ਵੀ ਗਾਣੇ ਤੇ ਗਾਣੇ ਦੀ ਸਭ ਤੋਂ ਵੱਡੀ ਇਹ ਗੱਲ ਹੈ, ਵੀਡੀਓ ਨਹੀਂ, ਸਿੰਪਲ ਗਾਣਾ ਹੀ ਹੈ ਨਾ?
ਹਾਂ ਵੀਰੇ, ਸਿੰਪਲ ਗਾਣਾ ਵਾ, ਵੀਡੀਓ ਨਹੀਂ ਹਲੇ ਆਪਾਂ ਬਣਾਈ ਹੈਗੀ। ਜਾਣੀ ਵੀਡੀਓ ਆਇਆ ਵੀ ਇੱਕ ਟੇਕ ਲੈ ਕੇ ਵਿੱਚ।
ਉਹ ਟੇਕ ਆ ਰਾਹ ਦਾ ਵਾ।
ਹਾਂ, ਇਸੇ ਰਾਹ ਦਾ ਹੀ ਟੇਕ ਆ। ਇਹ ਲੋਕੇਸ਼ਨ ਮੈਨੂੰ ਬਹੁਤ ਵਧੀਆ ਲੱਗਦੀ ਆ। ਮੈਂ ਜਾਣੀ ਆਪਦੀਆਂ ਰੀਲਾਂ ਰੂਲਾਂ ਬਾਈ ਗੈਰੀ ਤੁਸੀਂ ਦੇਖਿਆ ਹੋਣਾ, ਇੱਥੇ ਹੀ ਬਣਾਉਣਾ ਮੈਂ।
ਇੱਥੇ ਹੀ ਬਣਦੀਆਂ, ਤਾਂ ਹੀ ਪੋਡਕਾਸਟ ਵੀ ਅਸੀਂ ਇੱਥੇ ਹੀ ਕੀਤਾ।
ਮੈਨੂੰ ਬਹੁਤ ਘੈਂਟ ਲੱਗਦੀ ਇਹ ਲੋਕੇਸ਼ਨ।
ਸੁਨੇਹਾ ਵੀ ਪਹਿਲਾਂ ਤੁਹਾਨੂੰ ਇੱਥੋਂ ਹੀ ਲਾਇਆ।
ਹਾਂ, ਸੁਨੇਹਾ ਵੀ ਬਾਈ, ਮੈਸੇਜ ਵੀ ਇੱਥੋਂ ਹੀ ਲਾਇਆ। ਬਸ ਇਹੀ ਗੱਲ ਗੈਰੀ ਬਾਈ ਕਹਿੰਦੇ ਆ ਵੀ ਕੋਈ ਵੀ ਨਵਾਂ ਸਿੰਗਰ ਆ ਹਨਾ, ਮੁੰਡਾ ਕੋਈ ਲਿਖਾਰੀ ਗਾਉਣ ਲੱਗਦਾ ਜੋ ਵੀ ਆ ਜਾਣੀ ਹਨਾ, ਵੀ ਉਹਨਾਂ ਨੂੰ ਸੁਣੋ ਜ਼ਰੂਰ, ਇੱਕ ਵਾਰੀ ਮੌਕਾ ਦਿਓ। ਹਾਂ ਠੀਕ ਆ, ਜੇ ਕੋਈ ਕਮੀ ਪੇਸ਼ੀ ਆ ਉਹ ਅਗਲੇ ਨੂੰ ਦੱਸੋ ਵੀ ਹਾਂ ਯਾਰ ਇਹ ਕਮੀ ਆ, ਗਾਂਹ ਨੂੰ ਅਗਲਾ ਕੋਈ ਗੱਲ ਨਹੀਂ ਵੀ ਪੂਰੀ ਕਰੂਗਾ ਜ਼ਰੂਰ, ਹਨਾ? ਪਰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਆਪਾਂ ਜਿਵੇਂ ਆਮ ਨਾ ਲੋਕ ਥੋੜੀ ਆਦਤ ਹੈਗੀ ਆ ਸਾਰਿਆਂ ਦੀ ਵੀ ਨਵੇਂ ਸਿੰਗਰ ਦਾ ਗਾਣਾ ਦੇਖ ਕੇ ਆਪਾਂ ਛੱਡ ਜੇ ਦਿੰਨੇ ਆ।
ਛੱਡ ਦਿੰਨੇ ਆ।
ਜਿਹੜੇ ਹਿੱਟ ਆ ਆਪਾਂ ਉਹਨਾਂ ਦਾ ਸੁਣ ਲੈਂਦੇ ਆ, ਹਨਾ? ਪਰ ਨਵੇਂ ਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਵੀਰੇ, ਕਿਉਂਕਿ ਵੀ ਨਵੇਂ ਮੁੰਡੇ ਵੀ ਬਹੁਤ ਸੋਹਣਾ ਕੰਮ ਕਰਦੇ ਆ, ਵਧੀਆ ਲਿਖਦੇ ਆ ਮੁੰਡੇ, ਹੋਰ ਬਹੁਤ ਲਿਖਾਰੀ ਹੈਗੇ ਆ ਵਿੱਚ ਜਿਹੜੇ ਨਵੇਂ ਸਿੰਗਰ ਆਏ ਆ, ਪਰ ਮੌਕਾ ਜ਼ਰੂਰ ਦੇਣਾ ਬਣਦਾ ਬਾਈ ਇੱਕ।
ਹਾਂ, ਵੀ ਇਹ ਕਿਤੇ ਨਾ ਕਿਤੇ ਪਹਿਲਾਂ ਤਾਂ ਚਲੋ ਲੱਗਦਾ ਸੀ, ਹੁਣ ਫੇਰ ਵੀ ਭਰਾ ਜਿਹੜੇ ਆ ਨਵੇਂ ਬੰਦਿਆਂ ਨੂੰ, ਜਿਵੇਂ ਤੁਹਾਡੇ ਵਰਗੇ ਭਰਾ ਵੀਰੇ ਸੱਤੇ, ਮੈਂ ਆਪ ਕਹਿੰਦਾ ਵੀ ਸਪੋਰਟ ਕਰਨਗੇ ਤੇ ਕਰ ਵੀ ਰਹੇ।
ਹਾਂਜੀ,
ਕਿਉਂ ਕਰ ਰਹੇ ਆ?
ਹਾਂਜੀ, ਹਾਂਜੀ।
ਕਿਉਂਕਿ ਇਹ ਆਪਣੇ ਵਰਗੇ ਜਿਵੇਂ ਆਪਣੇ ਨਵੇਂ ਮੁੰਡੇ ਆ ਆਪਾਂ, ਆਪਾਂ ਮਿਹਨਤ ਕਰ ਰਹੇ ਆ ਜਾਂ ਕਿਸੇ ਫੀਲਡ 'ਚ ਉਤਰਦੇ ਆ, ਤਾਂ ਸਿੱਧੂ ਬਾਈ ਉਹ ਬੰਦੇ ਦੀ ਸਪੋਰਟ ਬਹੁਤ ਕਰਦਾ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ ਬਾਈ,
ਕਰਦਾ ਸੀ। ਕਹਿੰਦਾ ਯਾਰ ਉਹਨਾਂ ਨੂੰ ਮੌਕਾ ਦਿਓ।
ਉਹ ਬਾਈ ਅਸਲ 'ਚ ਨਾ ਮੈਨੂੰ ਵੀ ਉਹ ਬੰਦੇ ਤੋਂ ਐਨਰਜੀ ਬਹੁਤ ਮਿਲੀ ਆ। ਜਿਵੇਂ ਹੁਣ ਜਦੋਂ ਦਾ ਬਾਈ ਆਇਆ ਵਾ 2017-18 ਦੇ ਗੇੜ 'ਚ ਹੀ ਆਇਆ ਮੇਰੇ ਹਿਸਾਬ ਨਾਲ, ਤੇ ਉਦੋਂ ਦਾ ਮੈਂ ਬਾਈ ਨੂੰ ਸੁਣਦਾ ਵਾਂ।
ਜੀ।
ਤੇ ਬਾਈ ਜਾਣੀ ਕਿ ਇੱਕ ਤਾਂ ਇੱਕ ਬੰਦੇ ਬਾਈ 'ਚ ਐਨਰਜੀ ਬਹੁਤ ਜ਼ਿਆਦਾ ਸੀ, ਪੋਜ਼ਿਟਿਵਿਟੀ ਬਹੁਤ ਜ਼ਿਆਦਾ ਸੀ ਉਹ ਬਾਈ ਅੰਦਰ। ਬਸ ਬਾਈ ਜਿਵੇਂ ਇੱਕ ਸੋਚ ਮੈਨੂੰ ਬਾਈ ਦੀ ਬਾਹਲੀ ਘੈਂਟ ਲੱਗਦੀ ਆ। ਉਹ ਬਾਈ ਜਿਹੜਾ ਕਹਿੰਦਾ ਹੁੰਦਾ ਸੀ ਨਾ ਵੀ ਕਰਨ ਦੀ ਕੋਈ ਵੀ ਕੰਮ ਹਿੰਮਤ ਰੱਖੋ, ਵੀ ਕੋਈ ਨਾ ਵੀ ਜਾਂ ਮਸ਼ਹੂਰ ਹੋ ਜਾਂਗੇ ਜਾਂ ਬਦਨਾਮ ਹੋ ਜਾਂਗੇ।
ਜਾਂ ਬਦਨਾਮ।
ਹਾਂ, ਪਰ ਮੇਰੇ ਹਿਸਾਬ ਨਾਲ ਜੇ ਬੰਦਾ ਵੀ ਹਿੰਮਤ ਰੱਖੂਗਾ, ਬੰਦਾ ਮਸ਼ਹੂਰ ਹੋਊਗਾ, ਮਿਹਨਤ ਕਰੂਗਾ। ਬਾਕੀ ਮਿਹਨਤ ਨੂੰ ਰੰਗ ਭਾਗ ਲਾਉਣੇ ਆ ਮਹਾਰਾਜ ਨੇ, ਬਾਕੀ ਸਰੋਤਿਆਂ ਨੇ, ਲੋਕਾਂ ਨੇ, ਹਨਾ, ਵੀ ਜੋ ਵੀ ਦੱਸਣਾ, ਲੋਕ ਕਿਵੇਂ ਐਕਸੈਪਟ ਕਰਦੇ ਆ ਉਹ ਚੀਜ਼ ਨੂੰ, ਹਨਾ। ਸਭ ਤੋਂ ਪਹਿਲੀ ਗੱਲ ਤਾਂ ਪ੍ਰਮਾਤਮਾ ਨੇ ਜਦੋਂ ਬਾਂਹ ਫੜਨੀ ਆ, ਦੋ ਨੰਬਰ ਤੇ ਲੋਕਾਂ ਨੇ ਵੀ ਫੜਨੀ ਆ।
ਦੋ ਨੰਬਰ।
ਹਾਂ, ਕਿਉਂਕਿ ਇਹਨਾਂ ਨੇ ਹੀ ਦੱਸਣਾ ਵੀ ਕੀ ਚੰਗੀ ਮਾੜੀ, ਇਹਨਾਂ ਨੇ ਹੀ ਚਲਾਉਣੀ ਆ। ਬੰਦਾ ਕੋਈ ਨਹੀਂ, ਆਪਾਂ ਹਨਾ, ਵੀ ਕਹਿੰਦੇ ਹੁੰਦੇ ਆ ਵੀ ਆਪਾਂ ਕਰਮ ਕਰਤਾ ਬਾ ਫਲ ਤਾਂ ਗਾਂਹ ਹੁਣ ਇੱਧਰੋਂ ਹੀ ਮਿਲਣਾ ਆਪਾਂ ਨੂੰ,
ਸਹੀ ਗੱਲ ਆ, ਦੋ ਪਾਸੇ ਮਿਲਣਾ ਪਰਮਾਤਮਾ ਵੱਲੋਂ, ਜੇ ਆਪਣੀ ਨੀਤ ਸਾਫ਼ ਹੋਵੇ
ਹਾਂ ਹਾਂ, ਬਸ ਵੀਰੇ, ਨੀਤਾਂ ਨੂੰ ਮੁਰਾਦਾਂ ਕਹਿ ਸਕਦੇ ਆ ਹਨਾ ਬਾਈ।
ਚਾਹਣ ਵਾਲੇ ਪਿਆਰ ਕਰਨਗੇ, ਪਰਮਾਤਮਾ ਤਾਂ ਫਿਰ ਆਪਣੀ ਆਪੇ ਨਾਲ ਆ ਜਦੋਂ ਆਪਾਂ
ਹਾਂਜੀ ਹਾਂਜੀ ਬਾਈ। ਹੁਣ ਜਾਣੀ ਉਪਰਾਲਾ ਕਰਕੇ ਵੀਰੇ ਗਾਣਾ ਕੀਤਾ ਵਾ ਤੇ ਜਾਣੀ ਬਾਈ ਨੇ ਮਿਊਜ਼ਿਕ ਵੀ ਬਹੁਤ ਵਧੀਆ ਕੀਤਾ ਮੁੰਡੇ ਨੇ, ਤੇ ਘੈਂਟ ਕੰਮ ਕੀਤਾ ਵਾ।
ਜੀ,
ਗਾਂਹ ਵੀ ਹੋਰ ਗਾਣਾ ਇੱਕ ਤਿਆਰ ਹੋਇਆ ਪਿਆ ਵਾ, ਉਹ ਵੀ ਛੇਤੀ ਕੋਈ ਕਰਾਂਗੇ ਰਿਲੀਜ਼ ਹੁਣ।
ਠੀਕ ਆ।
ਤੇ ਉਹ ਜਾਣੀ ਉਹਦੀਆਂ ਬੀਟਾਂ ਥੋੜ੍ਹੀਆਂ ਜਿਹੀਆਂ ਅਲੱਗ ਹਿਸਾਬ ਦੀਆਂ ਹੋਣਗੀਆਂ, ਹਿੱਪ ਹੌਪ ਟੱਚ ਜੇ ਚ ਉਹ।
ਹਾਂ।
ਤੇ ਜਾਣੀ ਇਹ ਵੀ ਗਾਣਾ ਬਾਈ ਨੇ ਬਹੁਤ ਘੈਂਟ ਕੰਮ
ਤੇ ਇਹ ਜਿਵੇਂ ਹੁਣ ਗਾਣਾ ਛੱਡਤਾ, ਇੱਕ ਤਾਂ ਹੁੰਦਾ ਜਿਵੇਂ ਚੌੜਬਾਜੀ ਚ ਛੱਡਤਾ।
ਹਾਂ ਹਾਂ ਬਾਈ।
ਵੀ ਯਾਰ ਬੇਲੀਆਂ ਨੇ ਕਹਿੰਦਾ ਵੀ ਛੱਡ ਦੇ ਛੱਡ ਦੇ ਯਾਰ, ਦੇਖੀ ਜਾਊ ਜਾਂ ਕਿਵੇਂ। ਵੀ ਇਹ ਪਹਿਲਾਂ ਅਜੇ ਛੱਡ ਕੇ ਦੇਖਿਆ ਵੀ ਲੋਕ ਪਿਆਰ ਦਿੰਦੇ ਆ ਕਿ ਨਹੀਂ, ਜਾਂ ਉਹੀ ਮਤਲਬ ਬੰਦਾ ਯਾਰ ਬੈਠਾ ਬੈਠਾ ਕਹਿੰਦਾ ਵੀ ਚੱਲ ਲਿਖਿਆ ਵੀ ਆ, ਵੀ ਹੁਣ ਹੱਥ ਪੱਲਾ ਮਾਰਦੇ ਆ, ਕਦੇ ਗੱਲ ਬਣਦੀ ਜੇ ਵੀ ਨਹੀਂ, ਚੱਲ ਛੱਡ ਕੇ ਦੇਖ ਲਈਏ, ਵੀ ਅੱਕੇ ਹੋਇਆਂ ਨੇ ਛੱਡਿਆ ਕਿ ਵੀ ਹਾਂ ਛੱਡਿਆ ਹੀ ਆ ਵੀ ਹਾਂ ਯਾਰ ਲੋਕ ਪਿਆਰ ਦੇਣ?
ਨਹੀਂ ਬਾਈ, ਅੱਕਿਆ ਨਹੀਂ ਕਹਿ ਸਕਦੇ ਇਹਨੂੰ ਆਪਾਂ। ਇਹ ਐਂ ਸੀਗਾ ਵੀ ਜਾਣੀ ਇੱਕ ਤਾਂ ਮਿਹਨਤ ਬਹੁਤ ਕੀਤੀ ਹੋਈ ਆ ਇਹ ਚੀਜ਼ ਦੇ ਉੱਤੇ, ਜਾਣੀ ਜਿੰਨਾ ਵੀ ਜਿੰਨੇ ਜੋਗੇ ਵੀ ਸੀਗੇ ਆਪਦੇ ਵੱਲੋਂ ਵੀ ਪੂਰਾ ਵਧੀਆ ਕੀਤਾ ਵਾ ਹਨਾ। ਵੀ ਚਲੋ ਗਾਂਹ ਤਾਂ ਹੁਣ ਲੋਕਾਂ ਨੇ ਦੱਸਣਾ ਹਨਾ, ਇਹ ਚੀਜ਼ ਸਰੋਤਿਆਂ ਨੇ ਦੱਸਣੀ ਆ। ਭਾਈ ਜਾਣੀ ਕੀਤਾ ਬਹੁਤ ਵਧੀਆ ਆਪਦੇ ਵੱਲੋਂ, ਪਰ ਜਾਣੀ ਜ਼ੋਰ ਪੂਰਾ ਮਾਰਿਆ ਹੋਇਆ ਵੀਰੇ ਇਹ ਚੀਜ਼ ਦੇ ਅੰਦਰ।
ਹਾਂ, ਵੀ ਉਹੀ ਗੱਲ ਆ ਨਾ।
ਵੀ ਜਾਣੀ ਇੱਕ ਤਾਂ ਬੰਦੇ ਦੇ ਅੰਦਰ ਕੀੜਾ ਜਿਹਾ ਹੁੰਦਾ ਵੀਰੇ ਹਨਾ, ਮੇਰੇ ਅੰਦਰ ਜਿਹਾ ਜਨੂੰਨ ਆ ਕਿ ਵੀ ਕਰਨਾ ਹੀ ਕਰਨਾ ਵਾ, ਉਹ ਚੀਜ਼ ਹੈਗੀ ਅੰਦਰ ਵੀ ਕਰਨਾ ਵਾ, ਵੀ ਨਹੀਂ ਰੁਕਣਾ ਓਨਾ ਚਿਰ। ਕਾਫੀ ਗਾਣੇ ਲਿਖੇ ਪਏ ਆ ਵੀਰੇ ਮੇਰੇ, ਬਸ ਮੈਨੂੰ ਆਏਂ ਆ ਬਈ ਥੋੜ੍ਹੀ ਨਾ ਜਿਹੜੀ ਫੀਲਡ ਆ ਪੈਸੇ ਵਾਲੀ ਆ, ਥੋੜ੍ਹਾ ਜਿਹਾ ਪੈਸਾ ਐਡਜਸਟ ਕਰਨਾ ਪੈਂਦਾ ਵਾ ਹਨਾ, ਐਡਾਂ ਦੀ ਵੀ ਲੋੜ ਹੁੰਦੀ ਆ, ਕਿਉਂਕਿ ਚੀਜ਼ ਕੋਈ ਵੀ ਆ ਵੀਰੇ ਹਨਾ, ਜੇ ਸ਼ੇਅਰ ਹੋਊਗੀ ਫੇਰ ਹੀ ਲੋਕਾਂ ਤੱਕ ਪਹੁੰਚੂਗੀ, ਜੇ ਪਹੁੰਚੂਗੀ ਫੇਰ ਹੀ ਚੱਲੂਗੀ।
ਫੇਰ ਹੀ ਚੱਲੂ।
ਹਨਾ। ਜੇ ਚੀਜ਼ ਥੋੜ੍ਹੇ ਬੰਦਿਆਂ ਤੱਕ ਰਹਿ ਗਈ ਫਿਰ ਉੱਥੇ ਹੀ ਖੜ੍ਹ ਜਾਂਦੀ ਆ ਹਨਾ। ਜੇ ਚੀਜ਼ ਜਾਣੀ ਮੰਨ ਕੇ ਚਲੋ ਆਪਾਂ ਵਿੱਚ ਫੈਲਾਉਣੀ ਆ ਚੀਜ਼, ਉਹ ਫਿਰ ਆਪਾਂ ਨੂੰ ਜਾਣੀ ਸ਼ੇਅਰ ਤਾਂ ਬਣਦਾ ਹੀ ਬਣਦਾ ਹਨਾ ਉਹ ਚੀਜ਼ ਦਾ। ਜੇ ਮੰਨ ਕੇ ਚਲੋ ਚੀਜ਼ ਜਾਣੀ ਫੈਲੂਗੀ, ਪ੍ਰਮੋਟ ਹੋਊਗੀ, ਫੇਰ ਹੀ ਚੱਲਣੀ ਆ ਨਾ।
ਹਾਂ, ਤੇ ਇਹ ਐਂ ਜਿਹੜੀ ਟੀਮ ਆ ਸਾਰੀ, ਯਾਰਾਂ ਦੋਸਤਾਂ ਦੀ ਹੈ ਕਿ ਬੰਦਾ ਕੋਈ ਮਤਲਬ ਬਾਹਰੋਂ ਵੀ ਕੋਈ ਲਿਆਂਦਾ?
ਹਾਂ ਵੀਰੇ। ਨਹੀਂ ਵੀਰੇ, ਯਾਰ ਦੋਸਤੀ ਆਪਣੇ ਸਰਕਲ 'ਚ ਬਾਬੇ ਦੀ ਕਿਰਪਾ ਨਾਲ ਵਧੀਆ ਸਰਕਲ ਆ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਆ, ਰਲ ਮਿਲ ਕੇ ਹੀ ਕੀਤਾ ਸਾਰਾ।
ਰਲ ਮਿਲ ਕੇ।
ਹਾਂਜੀ ਹਾਂਜੀ ਹਾਂਜੀ।
ਹਾਂ, ਵੀ ਸਾਰੇ ਯਾਰਾਂ ਦੋਸਤਾਂ ਦੀ ਟੀਮ ਆ।
ਆਪਣਾ ਭਰਾ ਗੁਰਵਿੰਦਰ ਆ ਜਿਹੜਾ ਸ਼ਾਇਰੀ ਦੇ ਵਿੱਚ ਆਉਂਦਾ ਹੁੰਦਾ। ਹਾਂ। ਰੁਪਿੰਦਰ, ਤੇ ਜਾਣੀ ਇੱਕ ਮੁੰਡਾ ਡਰੋਲੀ ਤੋਂ ਬਾਈ ਨਿਸ਼ਾਨ।
ਠੀਕ ਆ।
ਤੇ ਹੋਰ ਵਿੱਚ ਬਾਈ ਬਹੁਤ ਸਾਰਿਆਂ ਨੇ ਜਿੰਨੇ ਜੋਗੇ ਵੀ ਸੀਗੇ ਫੁੱਲ ਸਪੋਰਟ ਕੀਤੀ।
ਸਾਰੇ ਭਰਾਵਾਂ ਨੇ ਵੀ ਹੁਣ ਕਹਿਣ ਦਾ ਸੁਨੇਹਾ ਇਹੀ ਆ ਵੀ ਹੁਣ ਸਾਥ ਤੁਸੀਂ ਦੇਣਾ।
ਹਾਂਜੀ ਹਾਂਜੀ। ਹਾਂ, ਬਿਲਕੁਲ।
ਤੁਹਾਡਾ ਸਾਥ ਦੇਣਾ ਬਣਦਾ।
ਹੁਣ ਵੀਰੇ ਸਰੋਤਿਆਂ ਦੇ ਸਾਥ ਦੀ ਲੋੜ ਆ ਬਸ ਆਪਾਂ ਨੂੰ, ਬਸ ਤੁਸੀਂ ਸ਼ੇਅਰ ਕਰਨਾ, ਤੁਸੀਂ ਉਹ ਚਲਾਉਣਾ ਵਾ।
ਹਾਂ।
ਅਸੀਂ ਜਾਣੀ ਆਪਦੇ ਵੱਲੋਂ ਪੂਰਾ ਵੀਰੇ ਜ਼ੋਰ ਮਾਰਿਆ ਇਹ ਚੀਜ਼।
ਯਾਰ ਅਸੀਂ ਨਹੀਂ ਕਹਿੰਦੇ ਵੀ ਚੈਨਲ ਜਿਹੜਾ ਬਣਾਇਆ ਉਹ ਵੀ ਸਬਸਕ੍ਰਾਈਬ ਕਰ ਜਾਓ ਤੇ ਗਾਣਾ ਸੁਣ ਜਾਓ ਤੇ ਲਾਈਕ ਕਰ ਜਾਓ, ਮੈਂ ਨਹੀਂ ਕਹਿੰਦਾ। ਮੈਂ ਤੁਹਾਨੂੰ ਐਂ ਕਹਿੰਦਾ ਵੀ ਇੱਕ ਵਾਰੀ ਚੈੱਕ ਕਰ ਲਿਓ।
ਚੈੱਕ ਕਰ ਲਓ।
ਜੇ ਤੁਹਾਨੂੰ ਲੱਗਾ ਵੀ ਹਾਂ ਜਿਹੜੀਆਂ ਗੱਲਾਂ ਕਹੀਆਂ ਵੀ ਉਹ ਚੀਜ਼ ਨਾਲ ਫੀਲ ਜਿਹੀ ਆਉਂਦੀ ਆ, ਸੁਣ ਕੇ ਚੰਗਾ ਲੱਗਦਾ, ਤਾਂ ਤੁਸੀਂ ਕੰਮ ਬਾਕੀ ਦਾ ਜਿਹੜਾ ਰਹਿੰਦਾ ਆਪੇ ਕਰ ਜਾਣਾ।
ਹਾਂਜੀ, ਬਾਕੀ ਵੀਰੇ ਐਂ ਆ ਵੀ ਇਹ ਗਾਣਾ ਨਾ ਤੁਹਾਨੂੰ ਨਿਰਾਸ਼ ਨਹੀਂ ਕਰਦਾ।
ਹਾਂ।
ਜਿਵੇਂ ਠੰਡਾ ਟੱਚ ਜਿਹਾ ਹੈ ਨਹੀਂਗਾ ਗਾਣੇ ਦੇ ਵਿੱਚ, ਟੱਚ ਇੱਕ ਫੀਲ ਜਿਹਾ ਜੁੜਦਾ। ਜਦੋਂ ਮੰਨ ਕੇ ਚੱਲੋ ਆਪਾਂ ਵੀ ਕਿਸੇ ਵਿਆਹ ਸ਼ਾਦੀ ਪ੍ਰੋਗਰਾਮ ਤੇ ਕੋਈ ਆਪਾਂ ਇੰਜੋਇਮੈਂਟ ਪਾਰਟੀ ਕਰਦੇ ਹਾਂ ਕਿਤੇ ਵੀ, ਗਾਣੇ ਦਾ ਕੰਮ ਹੁੰਦਾ ਵੀਰੇ ਬਾਈ ਗਹਿਰੀ ਐਂਟਰਟੇਨਮੈਂਟ ਹਨਾ, ਜਦੋਂ ਆਪਾਂ ਨੂੰ ਮਨੋਰੰਜਨ ਹੋਣਾ ਚਾਹੀਦਾ ਉਹ ਚੀਜ਼ ਦਾ।
ਸਹੀ ਹੈ।
ਉਹ ਗਾਣਾ ਪੂਰਾ ਕਰਾਊਗਾ। ਕਹਿਣ ਦਾ ਮਤਲਬ ਵੀ ਬੀਟਾਂ ਆਪਾਂ ਸਪੀਕਰਾਂ ਤੇ ਸੁਣਾਂਗੇ, ਬੇਸ ਪਤਾ ਲੱਗੂ ਵੀ ਹਾਂ ਵੀ ਚੀਜ਼ ਚੱਲਦੀ ਆ।
ਜਿਵੇਂ ਪਹਿਲਾ ਗਾਣਾ ਸੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵਾ, ਵਧੀਆ ਸੈਟਿੰਗ।
ਘੈਂਟ।
ਹਾਂ ਬਈ, ਮੈਨੂੰ ਜਾਣੀ ਇੰਨਾ ਲੱਗਦਾ ਜਾਂ ਨਹੀਂ ਸੀ, ਪਰ ਬਹੁਤ ਵਧੀਆ ਹੋ ਗਿਆ। ਹਾਂ।
ਤੇ ਕਿੰਨੇ ਕੁ ਗਾਣੇ ਲਿਖਤੇ ਹੁਣ ਤੱਕ?
ਬਾਈ ਮੈਂ 114-15 ਗਾਣੇ ਲਿਖਤੇ ਹੁਣ ਤੱਕ।
ਹੈਟ੍ਰਿਕ ਮਾਰਤੀ।
ਹਾਂ ਬਾਈ, ਕ੍ਰਾਸ ਹੋ ਗਿਆ ਹੈਟ੍ਰਿਕ ਤੋਂ ਤਾਂ ਆਪਾਂ ਕ੍ਰਾਸ ਕਹਿ ਸਕਦੇ ਹਾਂ।
ਹਾਂ, 104 5 ਗਾਣੇ ਲਿਖਤੇ।
ਨਹੀਂ, 114-15 ਬਾਈ।
114 15 ਗਾਣੇ ਲਿਖਤੇ।
ਹਾਂ ਬਾਈ, ਲਿਖ।
ਲਿਖੇ ਪਏ ਆ ਜਾਂ ਹਜੇ ਮਾਈਂਡ 'ਚ ਆ?
ਨਹੀਂ, ਲਿਖੇ ਪਏ ਆ ਬਾਈ।
ਅੱਛਾ, ਲਿਖੇ ਪਏ ਆ।
ਹਾਂ, ਕੰਪਲੀਟ ਹੋਏ ਪਏ ਆ।
ਕਿੰਨੀਆਂ ਡਾਇਰੀਆਂ ਭਰਤੀਆਂ?
ਡਾਇਰੀਆਂ ਦਾ ਬਾਈ ਕੋਈ ਹਿਸਾਬ ਹੀ ਨਹੀਂਗਾ, ਮੋਟੀਆਂ ਕਾਪੀਆਂ ਲਾਈਆਂ ਹੋਈਆਂ ਵਾ।
ਤੇ 114 15 ਚ ਪਿਸਟਨ ਚੁਣਿਆ ਬਈ ਇਹ ਛੱਡ ਗਏ।
ਤੇ ਹਾਂ ਬਾਈ, ਉਹਨਾਂ ਚੋਂ ਪਹਿਲਾਂ ਪੈਸਟਨ ਚੁਣਿਆ। ਹਾਂ, ਇਹ ਬਾਈ ਡੱਬ ਦਾ ਕਾਫੀ ਟਾਈਮ ਦਾ ਹੋਇਆ ਪਿਆ ਸੀ ਗਰਮੀਆਂ ਦਾ, ਤੇ ਥੋੜਾ ਜਿਹਾ ਉਦੋਂ ਬਸ ਰਿਲੀਜ਼ ਕਰਨ ਦਾ ਹੀ ਕਰਦੇ ਸੀਗੇ ਵੀ ਕਿਵੇਂ ਕਰੀਏ, ਵੀ ਕਿਸੇ ਕੰਪਨੀ ਥਰੂ ਕਰੀਏ ਜਾਂ ਵੀ ਆਪਾਂ ਆਪਦੇ ਚੈਨਲ ਤੋਂ ਕਰੀਏ।
ਹਾਂ, ਠੀਕ ਹੈ।
ਫਿਰ ਆਪਣੇ ਭਰਾ ਜਿੰਨੇ ਵੀ ਯਾਰ ਦੋਸਤ ਮਿੱਤਰ ਹਨਾ ਸਰਕਲ 'ਚ ਬੰਦੇ ਆ, ਉਹ ਕਹਿੰਦੇ ਆਪਾਂ ਆਪਦੇ ਚੈਨਲ ਤੋਂ ਹੀ ਛੱਡਦੇ ਆ।
ਅੱਛਾ ਜੀ ਜੀ।
ਫਿਰ ਆਪਦੇ ਚੈਨਲ ਤੋਂ ਰਿਲੀਜ਼ ਕੀਤਾ ਵੀਰੇ। ਹਾਂ, ਨਵਾਂ ਹੀ ਚੈਨਲ ਬਣਾਇਆ ਵੀਰੇ, ਹਾਂ, ਆਪਦੇ ਚੈਨਲ ਤੋਂ ਰਿਲੀਜ਼ ਕੀਤਾ ਗਾਣਾ।
ਹਾਂ ਵੀ ਆਪ ਨਵਾਂ ਬਣਾ ਕੇ ਬਈ ਦੇਖ ਲਓ, ਕਹਿ ਦਈਏ ਜਮਾਂ ਜ਼ੀਰੋ ਤੋਂ ਉੱਠਣ ਲੱਗੇ ਆ।
ਹਾਂਜੀ ਹਾਂਜੀ
ਜ਼ੀਰੋ ਤੋਂ ਜੇ 100 ਤੱਕ ਜਾਣਾ, ਤੁਹਾਡੇ ਪਿਆਰ ਤੇ ਸਪੋਰਟ ਨਾਲ ਜਾਣਾ।
ਹਾਂਜੀ ਹਾਂਜੀ ਵੀਰੇ, ਬਾਕੀ ਬਿਲਕੁਲ ਸਪੋਰਟ ਨਾਲ ਹੀ ਆ ਵੀਰੇ, ਇਕੱਲਾ ਬੰਦਾ ਕੋਈ ਵੱਡਾ ਨਹੀਂ, ਆਪਾਂ ਇੱਕ ਦੂਜੇ ਦੇ ਨਾਲ ਹੀ ਵੱਡੇ ਆ ਹਨਾ।
ਸਹੀ ਹੈ ਨਾ? ਤੇ ਗਾਣਿਆਂ ਦੇ ਵਿੱਚ ਫਿਰ ਫਲੇਵਰ ਕਿਹੜਾ ਕਿਹੜਾ? ਰੋਮਾਂਟਿਕ ਵੀ ਆਊਗਾ, ਸੈਡ ਵੀ ਆਊਗਾ, ਸਾਰੇ ਹੀ ਆਉਣਗੇ?
ਹਾਂ ਵੀਰੇ, ਜਾਣੀ ਫਲੇਵਰ ਵੀਰੇ ਆਏ ਆ ਇਹਦੇ ਵਿੱਚ ਗਾਣੇ 'ਚ ਵੀ ਥੋੜਾ ਜਿਹਾ ਚੱਕਵਾਂ ਟੱਚ ਜਿਹਾ ਕਹਿ ਸਕਦੇ ਇਹਦੇ 'ਚ ਆਪਾਂ, ਵੀ ਜਿਵੇਂ ਇੱਕ ਨਾ ਐਨਰਜੀ, ਮੋਟਿਵ ਐਨਰਜੀ ਵਾਲੀ ਚੀਜ਼ ਕਹਿੰਦੇ ਆਪਾਂ ਇਹਨੂੰ, ਕਹਿਣ ਦਾ ਮਤਲਬ।
ਹਾਂ ਹਾਂ, ਪਹਿਲੇ ਤਾਂ ਬਰੂਦ ਛੱਡਤਾ, ਚੱਲ ਐਨਰਜੀ ਭਰਿਆ ਵੀ ਹੁਣ ਜੇ ਦਰਸ਼ਕ ਹੋਰ ਮੰਗ ਕਰਨ ਵੀ ਸੱਤਾ ਸਾਰੇ ਤਰ੍ਹਾਂ ਦੇ ਗਾਣੇ ਲਿਖ ਸਕਦਾ ਹੈ।
ਹਾਂ ਬਾਈ, ਹਾਂ ਬਾਈ, ਸਾਰੇ ਲੈ ਬਾਈ, ਮੈਂ ਸੈਡ ਵੀ ਲਿਖਦਾ, ਰੋਮਾਂਟਿਕ, ਮੋਟੀਵੇਸ਼ਨ, ਡਿਊਟ, ਸਾਰੇ ਤਰ੍ਹਾਂ ਦੇ ਗਾਣੇ ਲਿਖਦਾ।
ਹਾਂ ਹਾਂ, ਫਿਰ ਡਿਊਟ ਵੀ ਚੱਕ ਲਈਦਾ ਕੰਮ।
ਹਾਂ ਹਾਂ ਵੀਰੇ, ਸਾਰੇ ਲਿਖਦਾ ਮੈਂ। ਅਗਲਾ ਗਾਣਾ ਜਾਣੀ ਕਹਿਣ ਦਾ ਮਤਲਬ ਉਹ 'ਚ ਤੁਹਾਨੂੰ ਵੱਖਰਾ ਟੱਚ ਜਿਹਾ ਮਿਲੂਗਾ, ਉਹ ਵੀ ਤਿਆਰ ਹੋਇਆ ਪਿਆ ਵਾ, ਥੋੜੇ ਟਾਈਮ ਤੱਕ ਰਿਲੀਜ਼ ਕਰਾਂਗੇ ਬਸ।
ਹੂੰ ਹੂੰ
ਉਹ 'ਚ ਜਾਣੀ ਤੁਹਾਨੂੰ ਬਿਲਕੁਲ ਵੱਖਰਾ ਟੱਚ ਮਿਲੂਗਾ ਇਹਦੇ ਨਾਲੋਂ, ਘੈਂਟ ਜੀ ਚੀਜ਼ ਤੁਹਾਨੂੰ ਪਤਾ ਲੱਗੂ ਵੀ ਹਾਂ ਵੀ ਗੱਲਬਾਤ ਕੀਤੀ।
ਹੂੰ ਵੀ ਆਏ ਨਹੀਂ ਅਗਲਾ ਕਹੂ ਯਾਰ ਇਹ ਤਾਂ ਇੱਕ ਤਰਕ ਜੀ ਚੀਜ਼ ਗਾਈ ਜਾਂਦਾ ਹਨਾ।
ਹਾਂ, ਨਹੀਂ ਇੱਕ ਤਰਕ ਨਹੀਂ ਵੀਰੇ, ਮੈਂ ਕੰਪੋਜ਼ ਵੀ ਵੀਰੇ ਮੈਂ ਆਪ ਕਰਦਾ ਵਾਂ ਤੇ ਆਪ ਹੀ ਲਿਖਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਆ ਹਨਾ।
ਹਾਂ ਹੂੰ
ਕੰਪੋਜ਼ ਵੀ ਮੈਂ ਆਪ ਹੀ ਕਰਦਾ ਵਾਂ, ਯਾਨੀ ਕਹਿਣ ਦਾ ਮਤਲਬ ਵੀ ਹਰੇਕ ਚੀਜ਼ 'ਚ ਨਾ, ਹਰੇਕ ਗਾਣੇ 'ਚ ਜੋ ਵੀ ਆਪਣੇ ਪ੍ਰੋਜੈਕਟ ਆ, ਤੁਹਾਨੂੰ ਵੱਖਰਾ ਜਿਹਾ ਸਵਾਦ ਮਿਲੂਗਾ ਇੱਕ।
ਜੀ।
ਬਸ ਇੱਕ ਵਾਰੀ ਮੌਕਾ ਜ਼ਰੂਰ ਦਿਓ ਬਾਈ, ਕਹਿਣ ਦਾ ਮਤਲਬ।
ਹਾਂ ਵੀ ਮੌਕਾ ਜ਼ਰੂਰ ਦਿਓ।
ਹਾਂ
ਰੀਲਾਂ ਤੇ ਵੀ ਲਾਇਆ ਚੰਗਾ ਲੱਗੂ, ਡੈਕ ਤੇ ਵੀ ਲਾਇਆ ਚੰਗਾ ਲੱਗੂ, ਗੱਡੀ 'ਚ ਵੀ ਲਾਇਆ ਚੰਗਾ ਲੱਗੂ,
ਹਾਂ ਬਾਈ, ਹਾਂ ਹਾਂ ਬਈ, ਫੀਲ ਆਊਗਾ, ਤੁਸੀਂ ਨਿਰਾਸ਼ ਨਹੀਂ ਹੁੰਦੇ ਵੀਰੇ ਗਾਣੇ ਤੋਂ।
ਘਰੇ ਪਰਿਵਾਰ 'ਚ ਬਹਿ ਕੇ ਸੁਣਨ ਨੂੰ ਵੀ ਚੰਗਾ ਲੱਗੂ।
ਹਾਂ ਵੀਰੇ, ਹਾਂ ਬਿਲਕੁਲ ਬਿਲਕੁਲ, ਇਹ ਚੀਜ਼ 'ਚ ਕੋਈ ਸ਼ੱਕ ਨਹੀਂ ਹੈਗੀ, ਬਹੁਤ ਵਧੀਆ, ਜਾਣੀ ਕਹਿਣ ਦਾ ਮਤਲਬ ਵੀ ਸੁਣ ਸਕਦੇ ਹਾਂ।
ਹੈਂ, ਜਿਹੜੀ ਵੱਡੀ ਗੱਲ ਆ ਵੀ ਪਰਿਵਾਰ 'ਚ ਬਹਿ ਕੇ ਵੀ ਗਾਣਾ ਸੁਣਿਆ ਜਾਊ।
ਹਾਂ ਵੀਰੇ, ਹਾਂ ਬਿਲਕੁਲ ਵੀਰੇ, ਬਿਲਕੁਲ। ਇੱਕ ਦੇਸੀ ਟੱਚ ਵੀ ਆ ਵੀਰੇ, ਇੱਕ ਫੀਲ ਜਾਂ ਸਾਰਾ ਕੁਝ ਹੀ ਆਉਂਦਾ ਵਿੱਚ ਇਹਦੇ।
ਹੂੰ ਹਾਂ ਹਾਂ ਵੀ ਗਾਣੇ ਦੇ ਵਿੱਚ ਤੁਸੀਂ ਨਾ ਸ਼ਬਦ ਸੁਣਿਓ ਜਿਹੜੇ ਜਮਾ ਠੇਠ ਪੰਜਾਬੀ ਆਪਾਂ ਕਹਿ ਦਈਏ, ਉਹ ਸ਼ਬਦ ਪਾਏ ਵੇ ਆ ਜਿਹੜੇ ਕਈ ਸ਼ਬਦ ਤਾਂ ਵਿੱਚੋਂ ਮੈਨੂੰ ਵੀ ਨਹੀਂ ਪਤਾ ਵੀ ਇਹਨਾਂ ਦਾ ਮਤਲਬ ਜਾਂ ਕੀ ਹੋਊ।
ਹਾਂ, ਉਹ ਕਹਿ ਸਕਦੇ ਆ ਵੀਰੇ, ਹਾਂਜੀ, ਕੋਈ ਸ਼ੱਕ ਨਹੀਂ ਹੈਗਾ ਇਹਦੇ। ਮਤਲਬ ਕੀ? ਹਾਂ ਵੀਰੇ, ਹਾਂ
ਦੋ ਤਿੰਨ ਵਾਰੀ ਸੁਣ ਕੇ ਪਤਾ ਲੱਗਦਾ ਵੀ ਹਾਂ ਫਲਾਨੀ ਗੱਲ ਭਾਈ ਕਹੀ ਗਈ ਆ, ਹਨਾ।
ਹਾਂਜੀ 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 ਵੀਰੇ, ਹਾਂਜੀ ਵੀਰੇ, ਬਿਲਕੁਲ।
ਤੇ ਇੱਕ ਗੱਲ ਹੋਰ ਸੱਚ ਜਿਹੜੀ ਮੈਂ ਗੱਲ ਕਰਾਂ, ਉਹੀ ਗੱਲ ਵੀ ਆਪਣੇ ਨਾਲ ਹਜੇ ਫੋਟੋਆਂ ਕਰਾਉਣ ਵਾਲੇ ਤਾਂ ਕੋਈ ਆਇਆ ਨਹੀਂ।
ਹਾਂਜੀ ਬਾਈ, ਹਾਂ ਬਈ।
ਲੱਤਾਂ ਖਿੱਚਣ ਵਾਲੇ ਪਹਿਲਾਂ ਆ ਜਾਂਦੇ ਆ।
ਹਾਂ ਵੀਰੇ, ਇਹ ਮੈਂ ਚੀਜ਼ ਵੇਖੀ ਆ, ਇਹ ਹਰੇਕ ਫੀਲਡ ਦੇ ਵਿੱਚ ਹੀ ਆ। ਇਹ ਲੱਤਾਂ ਖਿੱਚਣ ਨੂੰ ਤਾਂ ਬਾਈ ਤਿਆਰ ਹੀ ਬੈਠੇ ਹੁੰਦੇ ਆ ਤੇ ਖਿੱਚੀ ਵੀ ਜਾਂਦੇ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਕਹਿੰਦੇ ਹੋਣਗੇ ਉਹ ਆ ਗਿਆ ਕਲਾਕਾਰ।
ਹਾਂ, ਪਰ ਵੀਰੇ ਆਪਾਂ ਗੌਰ ਜੀ ਨਹੀਂ ਕਰੀਦੀ, ਆਪਾਂ ਆਪਦੇ ਕੰਮ ਪ੍ਰਤੀ ਫੋਕਸ ਰੱਖੀਦਾ ਵਾ।
ਕੀੜਾ ਕੱਢੀਦਾ ਹੈ।
ਹਾਂ ਵੀਰੇ, ਕੱਢੀਦਾ, ਯਾਨੀ ਕਹਿਣ ਦਾ ਮਤਲਬ ਵੀ ਜੋ ਮੇਰੇ ਮਨ 'ਚ ਆ ਵੀ ਮੈਂ ਕਰਨ ਦਾ ਰੱਖਦਾ ਹੀ ਆ, ਵੀ ਕਰਨਾ ਹੀ ਕਰਨਾ ਵਾ।
ਵੀ ਪਹਿਲਾਂ ਇਹਨੂੰ ਕਿੱਤਾ ਨਹੀਂ ਮੰਨਿਆ?
ਹਾਂ, ਨਹੀਂ ਵੀਰੇ।
ਗੀਤਕਾਰੀ ਨੂੰ।
ਹਾਂ, ਨਹੀਂ ਵੀਰੇ।
ਕਿੱਤਾ ਨਹੀਂ ਮੰਨਿਆ, ਸ਼ੌਂਕ ਆ।
ਹਾਂ, ਵਿੱਚ ਵੀਰੇ ਉਹ ਆਪਣਾ ਭਰਾ ਗੁਰਵਿੰਦਰ, ਉਹਦੇ ਨਾਲ ਸ਼ਾਇਰੀ ਬੋਲਦੇ ਆ। ਤੇ ਵਿੱਚ ਟਰੋਲ ਜੇ ਕਰਦੇ ਆ ਵਿੱਚ ਲੋਕ, ਪਰ ਜੇ ਉਹ ਚੀਜ਼ ਨੂੰ ਆਪਾਂ ਸੁਣਦੇ ਆ ਧਿਆਨ ਦੇ ਨਾਲ ਵੀ ਉਹ ਕੀ ਆ, ਇੱਕ ਆਪਾਂ ਨੂੰ ਮੇਰੀ ਸ਼ਾਇਰੀਆਂ ਵੀਰੇ ਤੁਸੀਂ ਉਹ ਵੀ ਵੇਖਿਓ ਤੁਸੀਂ ਆਪਣੇ ਪੇਜ ਤੇ, ਉਹ ਇੱਕ ਸਿੱਖਿਆ ਹੀ ਦਿੰਦੀ ਆ ਵੀਰੇ। ਕਹਿਣ ਦਾ ਮਤਲਬ ਉਹ ਲੋਕਾਂ ਚੋਂ ਨਿਕਲੀਆਂ ਹੋਈਆਂ ਚੀਜ਼ਾਂ, ਉਹ ਜਿਵੇਂ ਆਮ ਘਰਾਂ ਦੇ ਵਿੱਚ ਹਰੇਕ ਨਾਲ, ਤੁਹਾਡੇ ਨਾਲ ਵੀ ਹੁੰਦੀ ਆ ਉਹ ਚੀਜ਼, ਮੇਰੇ ਨਾਲ ਵੀ ਹੁੰਦੀ ਆ, ਹਨਾ, ਸਾਰਿਆਂ ਨਾਲ ਹੀ ਹੁੰਦੀ ਆ।
ਜਿਹੜੀ ਨਾਰਮਲ ਚੀਜ਼
ਹਾਂ, ਨਾਰਮਲ ਚੀਜ਼ ਆ। ਉਹਦੇ ਵਿੱਚ ਕੋਈ ਜਾਣੀ ਕਹਿਣ ਦਾ ਮਤਲਬ ਕੋਈ ਕਹਿ ਦਿੰਦਾ ਵੀ ਇਹ ਹੰਕਾਰ 'ਚ ਬੋਲਦੇ ਆ ਵੀ ਐਂ, ਪਰ ਨਹੀਂ ਵੀਰੇ ਯਾਰ, ਵੀ ਹੁਣ ਮੈਨੂੰ ਤੁਸੀਂ ਆਪਾਂ ਇੰਟਰਵਿਊ ਕੀਤਾ ਹਨਾ, ਹੁਣ ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੋਣਾ ਵੀ ਮੈਂ ਕਿੰਨਾ ਕੁ ਹੰਕਾਰੀ ਬੰਦਾ ਵਾਂ ਹਨਾ। ਹੰਕਾਰ ਵੀਰੇ ਕਾਹਦਾ ਯਾਰ ਹਨਾ, ਇਨਸਾਨ ਮਿੱਟੀ ਆ ਹਨਾ, ਹਨਾ, ਇੱਥੇ ਹੀ ਰਹਿ ਜਾਣਾ, ਸਭ ਕੁਛ ਨਹੀਂ ਜਾਣਾ ਨਾਲ, ਸਾਰਾ ਕੁਝ ਇੱਥੇ ਹੀ ਆ।
ਇੱਥੇ ਹੀ ਰਹਿ ਜਾਣਾ।
ਪਰ ਐਂ ਆ ਵੀਰੇ, ਜੋ ਮੰਨ ਕੇ ਚਲੋ ਆਪਣੇ ਸੁਪਨੇ ਆ, ਉਹਨਾਂ ਨੂੰ ਮੇਰੇ ਹਿਸਾਬ ਨਾਲ ਵੀ ਪਹਿਲ ਦੇਣੀ ਚਾਹੀਦੀ ਆ।
ਪੂਰੇ ਕਰਨੇ ਚਾਹੀਦੇ ਆ।
ਹਾਂ, ਉਹ ਸੁਪਨੇ ਵੀਰੇ ਪੂਰੇ ਕਰਨੇ ਚਾਹੀਦੇ ਆ ਹਨਾ। ਵੀ ਕਹਿਣ ਦਾ ਮਤਲਬ ਵੀ ਭਰੋਸਾ ਤਾਂ ਮਿੰਟ ਦਾ ਵੀ ਨਹੀਂ ਹਨਾ, ਕਿਸੇ ਦਾ ਵੀ ਮਿੰਟ ਦਾ ਭਰੋਸਾ ਨਹੀਂ, ਆਪਾਂ ਕਿਸੇ ਦੀ ਸਹੁੰ ਨਹੀਂ ਚੁੱਕ ਸਕਦੇ ਵੀ ਹਨਾ, ਵੀ ਕਿਸੇ ਦੇ ਕੋਈ ਨਹੀਂ ਮੰਨ ਕੇ ਚੱਲੋ ਵੀ ਆਪਾਂ ਨਹੀਂ ਕਹਿ ਸਕਦੇ। ਬਸ ਬਾਈ ਗੈਰੀ, ਜਿਵੇਂ ਆਪਣਾ ਨਾ ਕਿਸੇ ਚੀਜ਼ ਤੇ ਫੋਕਸ ਆ ਤਾਂ ਉੱਥੇ ਰੱਖਣਾ ਚਾਹੀਦਾ ਵਾ। ਹਾਂ ਬਈ, ਉਤਰਾਅ ਚੜ੍ਹਾਅ ਆਉਂਦੇ ਆ ਹਰੇਕ ਚੀਜ਼ ਦੇ ਵਿੱਚ, ਸਬਰ ਸੰਤੋਖ ਵੀ ਰੱਖਣਾ ਪੈਂਦਾ ਬੰਦੇ ਨੂੰ ਜ਼ਿੰਦਗੀ ਦੇ ਵਿੱਚ। ਇਹ ਸਭ ਤੋਂ ਪਹਿਲ ਦੀਆਂ ਚੀਜ਼ਾਂ ਵਾ ਹਨਾ।
ਸਹੀ ਹੈ।
ਵੀ ਸਾਰਾ ਕੁਝ ਕਰਨਾ ਪੈਂਦਾ।
ਮਿਹਨਤ ਕਰਦੇ ਰਹਿਣਾ ਚਾਹੀਦਾ।
ਹਾਂ ਬਈ, ਮਿਹਨਤ ਕਰਦੇ ਰਹਿਣਾ ਚਾਹੀਦਾ। ਬਈ ਕਹਿਣ ਦਾ ਮਤਲਬ ਵੀ ਫੋਕਸ ਇੱਕ ਚੀਜ਼ ਤੇ ਹੋਵੇ ਬੰਦੇ ਦਾ, ਵੀ ਜਦੋਂ ਹੋਵੇ ਫਿਰ ਗੋਲ ਕਿਸੇ ਨੇ ਬੰਦੇ ਨੇ ਮਿਥਿਆ, ਉਹ ਫਿਰ ਬੰਦਾ ਟਾਰਗੇਟ ਅਚੀਵ ਕਰ ਹੀ ਲੈਂਦਾ।
ਕਰ ਹੀ ਲੈਂਦਾ।
ਹਾਂ।
ਬਈ ਰਾਹ ਚ ਔਂਕੜਾਂ ਆਉਂਦੀਆਂ ਨੇ, ਪਰ ਜਦੋਂ ਬੰਦਾ ਪਹੁੰਚ ਜਾਂਦਾ ਮੰਜ਼ਿਲ ਤੇ, ਉਦੋਂ ਫਿਰ ਸੌਖਾ।
ਆਉਂਦੀਆਂ ਵੀਰੇ, ਆਉਂਦੀਆਂ। ਬਾਕੀ ਬਈ ਮਿਹਨਤ ਰੰਗ ਭਾਗ ਲਾਉਂਦੀ ਆ, ਠੀਕ ਆ। ਚਲੋ ਕਿਸੇ ਨੇ ਬੰਦੇ ਨੂੰ ਜੇ ਉਹ ਚੀਜ਼ ਨਹੀਂ ਪਤਾ ਲੱਗਦੀ, ਆਪਾਂ ਮਿਹਨਤ ਕਰਦੇ, ਪਰ ਮਹਾਰਾਜ ਤਾਂ ਵੇਂਹਦਾ ਨਾ, ਫਲ ਤਾਂ ਉਹਨੇ ਦੇਣਾ ਆਪਾਂ ਨੂੰ।
ਜੇ ਮੰਨ ਲਾ ਵੀਰੇ ਹੁਣ ਤੁਹਾਡਾ ਆਪਣਾ ਗਾਣਾ ਆ ਗਿਆ ਹਨਾ, ਗਾਣਾ ਛੱਡਤਾ, ਹੁਣ ਜੇ ਮੇਰੇ ਵਰਗੇ ਦੇ ਵੀ ਐਂ ਕੀੜਾ ਜਿਹਾ ਉੱਠੇ ਯਾਰ, ਮਾੜਾ ਮੋਟਾ ਲਿਖ ਜੇ ਲੈਂਦੇ ਆ, ਵੀ ਲਿਖ ਲਿਆ ਕਰਗੇ, ਗਾ ਜੇ ਵੀ ਲਿਆ ਕਰਗੇ, ਉਹਨੂੰ ਨਵੇਂ ਬੰਦੇ ਨੂੰ ਕੀ ਸੁਨੇਹਾ ਵੀ ਇਸ ਫੀਲਡ ਦੇ ਵਿੱਚ ਵੀ ਜਿਹੜੀ ਸਿੰਪਲ ਗੱਲ ਸਿੱਧੀ ਆ, ਧੱਕਾ ਏ ਜਾਂ ਜ਼ਿਆਦਾ ਹਾਰਡ ਵਰਕ ਆ ਜਾਂ ਇਹਦੇ ਚ ਬਾਹਲੇ ਪੈਸਿਆਂ ਦੀ ਲੋੜ ਆ ਜਾਂ ਕੀ ਆ, ਤੇ ਤੁਹਾਡੇ ਹਿਸਾਬ ਨਾਲ ਕੀ ਆ ਯਾਰ ਇਹ ਫੀਲਡ 'ਚ?
ਸਭ ਤੋਂ ਪਹਿਲੀ ਚੀਜ਼ ਵੀਰੇ ਆਏਂ ਆ, ਚਲੋ ਆਪਾਂ ਵੀ ਨਵੇਂ ਆ ਹਨਾ, ਬਈ ਆਪਾਂ ਜਦੋਂ ਕਿਸੇ ਮੁਕਾਮ ਤੇ ਪਹੁੰਚਣਾ ਵਾ ਹਨਾ, ਵੀ ਕਹਿਣ ਦਾ ਮਤਲਬ ਸਭ ਤੋਂ ਪਹਿਲਾਂ ਤਾਂ ਮਿਹਨਤ ਤਾਂ ਕਰਨੀ ਪੈਣੀ ਆ।
ਠੀਕ ਹੈ।
2 ਨੰਬਰ ਤੇ ਬਈ ਜਿਹੜੇ ਹੁਣ ਨਵੇਂ ਮੁੰਡੇ ਲਿਖਦੇ ਆ ਹਨਾ, ਮੇਰੇ ਹਿਸਾਬ ਨਾਲ ਉਹਨਾਂ ਨੂੰ ਲਿਖਣ ਦੇ ਨਾਲ ਨਾਲ ਗਾਉਣਾ ਵੀ ਸਿੱਖਣਾ ਚਾਹੀਦਾ ਵਾ, ਵੀ ਜੇ ਉਹ ਨਾਲ ਗਾਉਣ ਤਾਂ ਬਹੁਤ ਵਧੀਆ, ਕਿਉਂਕਿ ਜਿਹੜਾ ਬੰਦਾ ਲਿਖਾਰੀ ਹੈ ਨਾ ਵੀਰੇ, ਉਹਦੇ ਜਜ਼ਬਾਤ ਹੁੰਦੇ ਆ ਹਨਾ, ਉਹ ਆਪਾਂ ਮੰਨ ਕੇ ਚਲੋ ਆਪਾਂ ਕਿਸੇ ਸਿੰਗਰ ਨੂੰ ਗਾਣਾ ਦਿੰਨੇ ਆ ਹਨਾ, ਉਹ ਇੱਕ ਹਿਸਾਬ ਦਾ ਫੀਲ ਤਾਂ ਆਪਣਾ ਹੀ ਹੁੰਦਾ ਨਾ ਲਿਖਣ ਦਾ ਹਨਾ। ਫੀਲ ਦਾ ਲਿਖਣ ਮਤਲਬ ਉਦੋਂ ਬਾਅਦ ਕੰਪੋਜ਼ ਆ ਜਾਂਦੀ ਆ ਵੀ ਉਹਨੂੰ ਤਰਜ਼ ਉਹਦੀ ਵੀ ਕਿਵੇਂ ਉਹਨੂੰ ਕਿਹੜੇ ਲਹਿਜੇ 'ਚ ਨਿਭਾਉਣੀ ਆ ਉਹ ਚੀਜ਼।
ਹਾਂ ਹਾਂ
ਅੱਧੇ ਨਾਲੋਂ ਜ਼ਿਆਦਾ ਕੰਮ ਤਾਂ ਵੀਰੇ ਕੰਪਲੀਟ ਹੋ ਜਾਂਦਾ, ਮਗਰ ਤਾਂ ਥੋੜਾ ਹੀ ਰਹਿ ਜਾਂਦਾ। ਮਗਰ ਜਾਨੀ ਕੰਮ 100 ਚੋਂ 60% ਕੰਪਲੀਟ ਹੋ ਗਿਆ, ਮਿਊਜ਼ਿਕ ਦਾ ਰਹਿ ਗਿਆ।
ਹੋ ਗਿਆ। ਹਾਂ।
ਚਲੋ ਜਿਹੜੇ ਬੰਦੇ ਨੇ ਵੀ ਗਾਉਣਾ, ਜਿਹਨੇ ਵੀ ਗਾਉਣਾ ਵਾ ਹਨਾ, ਚਲੋ ਠੀਕ ਆ, ਸਿੱਖਿਆ ਹੋਇਆ ਬੰਦਾ, ਸੁਰਤਾਲ ਹੈਗੇ ਆ ਉਹਦੇ ਕੋਲੇ, ਬੰਦੇ ਕੋਲੇ, ਵੀ ਉਹਨੇ ਗਾਉਣਾ, ਉਹਨੇ ਨਿਭਾਉਣਾ ਕਿਵੇਂ ਉਹ ਚੀਜ਼ ਨੂੰ।
ਠੀਕ ਹੈ, ਜੀ ਜੀ।
ਪਰ ਕਹਿਣ ਦਾ ਮਤਲਬ ਵੀ ਜੇ ਆਪਾਂ ਵੀਰੇ ਲਿਖ ਸਕਦੇ ਆ ਤਾਂ ਜੇ ਬੰਦਾ ਸਿੱਖ ਕੇ ਮੂਹਰੇ ਆਵੇ ਤਾਂ ਜੇ ਗਾਵੇ ਤਾਂ ਬਹੁਤ ਵਧੀਆ ਬੈਟਰ ਚੀਜ਼ ਆ ਉਹ ਚੀਜ਼।
ਬਈ ਆਪ ਜੇ ਬੰਦਾ ਲਿਖਦਾ ਮੇਰੇ ਵਰਗਾ, ਉਹ ਗਾਵੇ ਵੀ ਆਪ ਹੀ।
ਹਾਂ, ਉਹ ਗਾਵੇ ਆਪ, ਕਿਉਂਕਿ ਵੀਰੇ ਚਲੋ ਲਿਖਣਾ ਤਾਂ ਨਹੀਂ ਕਿਸੇ ਤੋਂ ਸਿੱਖਿਆ ਜਾ ਸਕਦਾ, ਪਰ ਗਾਉਣਾ ਜ਼ਰੂਰ ਸਿੱਖਿਆ ਜਾ ਸਕਦਾ।
ਹਾਂ, ਗਾਉਣਾ ਸਿੱਖਿਆ ਜਾ ਸਕਦਾ।
ਹਾਂ, ਗਾਉਣਾ ਆਪਾਂ ਸਿੱਖ ਸਕਦੇ ਹਾਂ, ਪਰ ਲਿਖਣਾ ਤਾਂ ਨਹੀਂ ਸਿੱਖ ਸਕਦੇ।
ਹਾਂ।
ਉਹ ਤਾਂ ਅੰਦਰ ਆਪਣੇ ਇੱਕ ਜ਼ਿਹਨ ਦੀਆਂ ਗੱਲਾਂ ਵਾ, ਅੰਦਰੋਂ ਵੀ ਆਪਣੇ ਅੰਦਰ ਵੀ ਕੀ ਹਾਵ ਭਾਵ ਆ, ਵੀ ਜੋ ਆਪਾਂ ਦੁਨੀਆਦਾਰੀ 'ਚ ਦੇਖਦੇ ਆ, ਵੀ ਜੋ ਜਿਵੇਂ ਕਿਤਾਬਾਂ ਪੜ੍ਹਦੇ ਆ ਆਪਾਂ, ਉਹਨਾਂ ਦੇ ਵਿੱਚੋਂ ਆਪਾਂ ਨੂੰ ਬਹੁਤ ਸਿੱਖਣ ਨੂੰ ਮਿਲਦਾ ਹਨਾ।
ਹੂੰ ਹੂੰ
ਵੀ ਜੇ ਨਾਲ ਕੰਪੋਜ਼ ਕਰਨ, ਵੀ ਨਾਲ ਗਾਉਣ ਦੀ ਆਪ ਕੋਸ਼ਿਸ਼ ਕਰਨ।
ਹੂੰ ਹੂੰ
ਹਾਂ ਵੀਰੇ, ਜੇ ਤੁਸੀਂ ਦੂਜੀ ਗੱਲ ਕੀਤੀ ਆ ਇਹ ਫੀਲਡ ਪੈਸੇ ਵਾਲੀ, ਹਾਂ ਮੰਨਦਾ ਵੀਰੇ ਜੀ ਫੀਲਡ ਪੈਸੇ ਵਾਲੀ ਆ, ਪਰ ਜਿਹੜੀ ਚੰਗੀ ਚੀਜ਼ ਆ, ਜੇ ਕੋਈ ਚੰਗੀ ਚੀਜ਼ ਕਰਦਾ ਉਹ ਵੀਰੇ ਉਹਨੂੰ ਕੋਈ ਰੋਕ ਨਹੀਂ ਸਕਦਾ।
ਹਾਂ ਹਾਂ, ਠੀਕ ਹੈ,
ਉਹ ਬੰਦਾ ਜਾਣੀ ਉਹ ਵਾਇਰਲ ਹੋਣੀ ਹੋਣੀ ਆ।
ਹੂੰ
ਉਹ ਬਾਈ ਮੂਸੇ ਵਾਲਾ ਵੀ ਕਹਿੰਦਾ ਹੁੰਦਾ ਸੀਗਾ, ਉਹ ਜਿਵੇਂ ਪਿੰਡ ਦੇ ਵਿੱਚ ਹੀ ਸ਼ੂਟ ਕਰਕੇ ਕਈ ਗਾਣੇ ਆਪਾਂ ਹੁਣ ਵੇਖੇ ਆ ਹਨਾ,
ਹਾਂ, ਦੇਖੇ ਆ, ਸਹੀ ਹੈ।
ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਡਾਕਟਰ ਵਹਿਮਾ ਦਾ, ਜਿਵੇਂ ਕਈ ਗਾਣੇ ਆਏ ਆ।
ਹਾਂ, ਵੀ ਪੈਸਾ ਵੀ ਮੈਟਰ ਨਹੀਂ ਕਰਦਾ ਇਹ ਫੀਲਡ 'ਚ ਹੈਂ।
ਹਾਂ, ਪੈਸਾ ਵੀ ਮੈਟਰ ਨਹੀਂ ਕਰਦਾ। ਉਹ ਪਿੰਡੋਂ ਹੀ ਹੁਣ ਬਾਈ ਕਿੰਨੇ ਗਾਣੇ ਚੱਲਦੇ ਸੀ ਹਨਾ।
ਹਾਂ।
ਬਾਈ ਦੀ ਕਲਮ ਨੂੰ ਸਲਾਮ ਆ, ਬਾਈ ਦੀ ਆਵਾਜ਼ ਤਾਂ ਬਹੁਤ ਘੈਂਟ ਸੀ ਹਨਾ।
ਹੂੰ
ਤੇ ਬਸ ਇਹ ਚੀਜ਼ਾਂ ਵੀ ਜਿਵੇਂ ਬੜਕ ਵਾਲੀਆਂ ਚੀਜ਼ਾਂ ਸੀ ਬਾਈ ਨੇ ਚੱਲੀ ਜਾਂਦੀਆਂ ਸੀਗੀਆਂ।
ਹੂੰ
ਪਰ ਐਂ ਆ ਬਈ ਜਾਣੀ ਕਿਸੇ ਦੀ ਵੀ ਚੀਜ਼ ਚੱਲ ਸਕਦੀ, ਨਵਾਂ ਪੁਰਾਣਾ ਸਿੰਗਰ ਵੀਰੇ ਕੋਈ ਨਹੀਂ, ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ।
ਹੂੰ ਹਾਂ
ਬੰਦੇ ਦੇ ਅੰਦਰ ਟੈਲੈਂਟ ਹੋਣਾ ਚਾਹੀਦਾ, ਕੋਈ ਵੀ ਬੰਦਾ ਚੱਲ ਸਕਦਾ।
ਜੀ।
ਜਿਵੇਂ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਵੀਰੇ ਹਨਾ, ਵੀ ਜੇ ਲੋਕ ਵੀ ਹੁਣ ਚੰਗੀ ਚੀਜ਼ ਸੁਣਨਾ ਪਸੰਦ ਕਰਦੇ ਆ, ਜੇ ਚੰਗੀ ਚੀਜ਼ ਆ ਚੱਲਣੀ ਓ ਚੱਲਣੀ, ਉਹਨੂੰ ਨਹੀਂ ਰੋਕ ਸਕਦਾ।
ਹਾਂ ਵੀ। ਹੂੰ ਹੂੰ ਬਾਕੀ ਕੰਪੀਟੀਸ਼ਨ ਵੀ ਇੰਨਾ, ਜੇ ਆਪਾਂ ਮਾੜੇ ਢਿੱਲੇ ਪੈ ਜਾਂਗੇ ਉੱਤੇ ਦੀ ਹੋਰ ਕੋਈ ਆ ਜਾਂਦਾ ਹਨਾ, ਪਰ ਮੌਕਾ ਸਾਰਿਆਂ ਨੂੰ ਦੇਣਾ ਚਾਹੀਦਾ ਯਾਰ।
ਹਾਂ ਵੀਰੇ, ਹੋਰ ਕੋਈ ਆ ਜਾਂਦਾ ਜਾਣੀ। ਹਾਂ, ਬਾਕੀ ਬਾਈ ਕੰਪੀਟੀਸ਼ਨ ਹਰੇਕ ਫੀਲਡ ਦੇ ਵਿੱਚ ਹੀ ਆ ਹਨਾ। ਹੁਣ ਲੋਕ ਬਾਹਰ ਕਿੰਨੇ ਜਾਂਦੇ ਆ ਹਨਾ, ਸਟੱਡੀ ਕਰਦੇ ਆ, ਉੱਥੇ ਵੀ ਕੰਪੀਟੀਸ਼ਨ ਆ।
ਹਾਂ, ਸਹੀ ਗੱਲ ਹੈ। ਹਾਂ ਹੂੰ ਹਾਂ, ਵੀ ਸਾਡੀ ਲਾਈਨ 'ਚ ਵੀ ਕੰਪੀਟੀਸ਼ਨ।
ਕੋਈ ਆਪਾਂ ਬਿਜ਼ਨਸ ਕਰਦੇ ਆ, ਉੱਥੇ ਵੀ ਤੁਹਾਡੀ ਜੀ ਵੀਰੇ ਬਿਲਕੁਲ ਬਿਲਕੁਲ। ਹੁਣ ਜਿਵੇਂ ਤੁਸੀਂ ਇਹ ਕਰਦੇ ਆ, ਹੁਣ ਕਿੰਨੇ ਮੁੰਡੇ ਇਹ ਕਰਦੇ ਆ ਹਨਾ, ਵੀ ਕਹਿਣ ਦਾ ਮਤਲਬ ਬਾਕੀ ਬਾਈ ਤੁਹਾਡੇ ਬਾਈ ਦੂਜੇ ਬਾਈ ਲੋਪੋ ਵਾਲੇ ਬਾਈ ਦਾ ਵੀ ਬੋਲਣ ਦਾ ਲਹਿਜਾ ਬਹੁਤ ਵਧੀਆ, ਤੁਹਾਡਾ ਵੀ ਬਹੁਤ ਘੈਂਟ ਆ ਹਨਾ।
ਹੂੰ ਸਹੀ ਗੱਲ ਹੈ। ਹੂੰ ਹੂੰ ਹੂੰ
ਬਾਕੀ ਤੁਹਾਨੂੰ ਤਜਰਬਾ ਹੈਗਾ ਇਹ ਚੀਜ਼ ਦਾ ਹਨਾ, ਐਕਸਪੀਰੀਅੰਸ ਜੁੜਿਆ ਹੋਇਆ, ਕਾਫੀ ਟਾਈਮ ਤੋਂ ਕਰਦੇ ਆ ਤੁਸੀਂ ਹਨਾ, ਤੇ ਵੀ ਜਾਣੀ ਘੈਂਟ ਆ ਕੰਮ।
ਜੀ ਜੀ। ਹੂੰ
ਬਾਕੀ ਮਿਹਨਤ ਬੰਦੇ ਦੀ ਬਾਈ ਬੋਲਦੀ ਆ, ਤੁਹਾਡੀ ਵੀ ਬੋਲਦੀ ਆ, ਆਪਾਂ ਵੇਖਦੇ ਹੀ ਆ ਹਨਾ, ਫੇਸਬੁੱਕ ਤੇ ਵੇਖਦੇ ਆ, YouTube ਤੇ ਵੇਖਦੇ ਆ ਹਨਾ, ਵਧੀਆ ਤੁਹਾਡਾ।
ਸਹੀ ਗੱਲ। ਹਾਂ, ਮਿਹਨਤ ਸਿਰ ਤੇ।
ਹਾਂ ਬਿਲਕੁਲ ਬਾਈ,
ਹਾਂ, ਵੀ ਇੰਨਾ ਕਾ ਵੀ ਜਿਹੜੀ ਗੱਲ ਆ, ਹੁਣ ਜੇ ਮੇਰਾ ਤੇ ਸੱਤੇ ਭਰਾ ਦਾ ਪਿਆਰ ਆ, ਸਾਡਾ ਪਿਆਰ ਤਾਂ ਏ, ਅਸੀਂ ਇੱਕ ਦੂਜੇ ਦੀ ਮਿਹਨਤ ਨੂੰ ਪਿਆਰ ਕਰਦੇ ਹਾਂ।
ਮਿਹਨਤ ਨੂੰ ਪਿਆਰ ਕਰਦੇ, ਸਹੀ ਗੱਲ ਆ ਬਾਈ,
ਅਸੀਂ ਇਹ ਚੀਜ਼ ਦੇਖਦੇ ਹਾਂ ਵੀ ਹਾਂ, ਮੈਂ ਦੇਖਦਾ ਵੀ ਸੱਤਾ ਯਾਰ ਬਾਈ ਕਿੰਨੀ ਮਿਹਨਤ ਕਰਦਾ ਹਨਾ, ਵੀ ਅੱਗੇ ਅੱਗੇ ਆ ਰਿਹਾ, ਕੋਈ ਨਵੀਂ ਚੀਜ਼ ਲੈ ਕੇ ਆ ਰਿਹਾ ਯਾਰ, ਕੋਈ ਸਾਨੂੰ ਸਿੱਖਣ ਨੂੰ ਲੈ ਕੇ ਆ ਰਿਹਾ, ਜਿਹਤੋਂ ਦੇਖ ਕੇ ਸਾਨੂੰ ਲੱਗੇ ਵੀ ਅਸੀਂ ਵੀ ਕੋਈ ਕਰ ਲਗੇ।
ਬਿਲਕੁਲ ਬਾਈ। ਮਸਲਾ ਵੀਰੇ ਉਹੀ ਆ ਜਾਂਦਾ ਨਾ ਬਾਈ ਗੈਰੀ, ਜਿਵੇਂ ਕਹਿਣ ਦਾ ਮਤਲਬ ਵੀ ਗਰਾਊਂਡ ਲੈਵਲ ਤੋਂ ਤੁਸੀਂ ਵੀ ਉੱਠੇ ਆ, ਚਲੋ ਅਸੀਂ ਹਜੇ ਨਾਲ ਲੱਗੇ ਪਏ ਆ ਹਨਾ, ਵੀ ਕਹਿਣ ਦਾ ਮਤਲਬ ਜਿਹੜਾ ਬੰਦਾ ਉਹ ਚੀਜ਼ ਨਾਲ ਜੁੜਿਆ ਹੁੰਦਾ ਉਹਨੂੰ ਪਤਾ ਹੁੰਦਾ ਯਾਰ ਵੀ ਅਸੀਂ ਕੀ ਕੀ ਵੇਖਿਆ, ਵੀ ਕਿਵੇਂ ਸਾਡੀ ਹਨਾ ਵੀ ਅਸੀਂ ਗਾਂਹ ਅੱਗੇ ਵਧਣਾ ਵਾ ਵੀ ਜੋ ਵੀ ਆ ਹਨਾ।
ਹੂੰ ਹਾਂ ਜੀ। ਹਾਂ ਜੀ। ਜੀ, ਵੀ ਗੱਲ ਸਾਰੀ ਮਿਹਨਤ ਦੀ ਹੈ, ਮਿਹਨਤ ਕਰੀ ਜਾਂਦੇ ਆ, ਪਿੱਛੇ ਸਪੋਰਟ ਉਹ ਪਰਮਾਤਮਾ ਦੀ ਤੇ ਤੁਹਾਡੀ ਚਾਹੀਦੀ।
ਮਿਹਨਤ ਕਰੀ ਜਾਂਦੇ, ਬਿਲਕੁਲ ਬਿਲਕੁਲ ਬਾਈ, ਹਾਂ, ਬਸ ਇੰਨਾ ਕੁ ਮੈਸੇਜ ਆ ਵੀਰੇ ਵੀ ਚੀਜ਼ ਨੂੰ ਨਾ ਪਲੇ ਕਰਿਆ ਕਰੋ, ਕੋਈ ਵੀ ਨਵੀਂ ਆਉਂਦੀ ਆ ਬਈ ਵਾਇਰਲ ਉਹਨੂੰ ਸ਼ੇਅਰ ਕਰੋ ਜੇ ਚੰਗੀ ਲੱਗਦੀ ਆ।
ਸਹੀ ਹੈ ਨਾ? ਜੀ,
ਜੇ ਕੋਈ ਹਾਂ ਖਾਮੀ ਆ ਉਹ ਚੀਜ਼ ਦੇ ਵਿੱਚ, ਉਹ ਤੁਸੀਂ ਜਾਣੀ ਦੱਸਿਆ ਕਰੋ ਕਮੈਂਟ 'ਚ ਵੀ ਇਹ ਖਾਮੀ ਆ, ਗਾਂਹ ਨੂੰ ਅਗਲਾ ਪੂਰੀ ਕਰੂਗਾ ਹਨਾ। ਪਰ ਮੌਕਾ ਹਰੇਕ ਬੰਦੇ ਨੂੰ ਦਿਓ। ਜਿਵੇਂ ਹੁਣ ਨਵੇਂ ਮੁੰਡੇ ਆ, ਇਹਨਾਂ ਨੂੰ ਵੱਧ ਤੋਂ ਵੱਧ ਮੌਕਾ ਦਿਓ ਵੀਰੇ। ਕੋਈ ਵੀ ਮੰਨ ਕੇ ਚਲੋ ਇਹ ਫੀਲਡ ਦੇ ਵਿੱਚ ਐਂਟਰੀ ਮਾਰਦਾ ਵਾ ਉਹਨੂੰ ਮੌਕਾ ਦਿਓ, ਪ੍ਰਮੋਟ ਕਰੋ ਉਹ ਚੀਜ਼ ਨੂੰ।
ਜੀ, ਹਾਂ ਵੀ ਮੌਕਾ ਦੇਣਾ ਬਣਦਾ ਯਾਰ ਤੁਹਾਡਾ।
ਹਾਂਜੀ।
ਤੇ ਮੇਰੇ ਵੱਡੇ ਭਰਾ ਦਾ ਗੀਤ ਹੈ, ਇੱਕ ਵਾਰੀ ਸੁਣ ਕੇ ਜਾਇਓ, ਸੁਣਨ ਤੋਂ ਬਾਅਦ ਤੁਹਾਡਾ ਲਾਈਕ ਸ਼ੇਅਰ ਕਮੈਂਟ ਵਾਲਾ ਕੰਮ ਤੁਸੀਂ ਆਪ ਹੀ ਸਾਂਭ ਲੈਣਾ।
ਹਾਂਜੀ।
ਤੇ ਸਪੋਰਟ ਕਰਿਓ ਤੇ ਬਾਈ ਮੁਬਾਰਕਾਂ, ਆਈਂ ਗਾਣੇ ਬਾਈ ਸੱਤੇ ਦੇ ਆਉਂਦੇ ਰਹਿਣਗੇ।
ਹਾਂਜੀ ਹਾਂਜੀ ਬਾਈ।
ਤੇ ਕਰਿਓ ਯਾਰ ਸਪੋਰਟ। ਤੇ ਜੇ ਤੁਸੀਂ ਬਾਈ ਸੱਤੇ ਨੂੰ ਕਹੋ ਰੋਜ਼ ਇੱਕ ਗਾਣਾ ਕੱਢ ਦੇ, ਰੋਜ਼ ਵੀ ਰਿਲੀਜ਼ ਕਰਦਿਆ ਕਰੋ, ਬਸ ਤੁਸੀਂ ਸਪੋਰਟ ਕਰੋ।
ਹਾਂਜੀ ਹਾਂਜੀ, ਬਸ ਬਾਈ ਤੁਹਾਡੇ ਸਿਰ ਤੇ ਹੀ ਆ, ਤੁਹਾਡੇ ਨਾਲ ਹੀ ਵੱਡੇ ਆ ਹਨਾ।
ਹਾਂ, ਕਰਿਓ ਯਾਰ ਸਪੋਰਟ ਦੱਬ ਕੇ।
ਹਾਂਜੀ।
ਚੱਕ ਦੋ ਕੰਮ।